ਉਹਨੂੰ ਕੁੜੀ ਨੂੰ ਲੱਗਦਾ, ਬੀਬੀ ਰਜਨੀ ਨੂੰ ਲੱਗਦਾ ਵੀ ਇਹ ਗਲਤ ਕਰਨਗੇ, ਤਾਂ ਉਹ ਜਦੋਂ ਮੂੰਹ ਤੋਂ ਘੁੰਡ ਚੁੱਕਦੀ ਹੈ ਤਾਂ ਉਹ ਸਾਰੇ ਜਿੰਨੇ ਉਹ ਮਸਟੰਡੇ ਹੁੰਦੇ ਨੇ ਉਹ ਡਰ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਬਾਦਸ਼ਾਹ ਦੀ ਧੀ ਹੈ, ਰਾਜੇ ਦੁਨੀ ਚੰਦ ਦੀ ਧੀ ਹੈ, ਤਾਂ ਉਹ ਡਰਦੇ ਉਹ ਤਾਂ ਉੱਥੇ ਰੁਕ ਜਾਂਦੇ ਨੇ।
ਜੀ ਜੀ ਜੀ। ਹੂੰ ਹੂੰ ਹੂੰ। ਜੀ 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 ਜੀ। ਹੂੰ
ਤਾਂ ਉਸ ਤੋਂ ਬਾਅਦ 'ਚ ਕੀ ਹੁੰਦਾ ਹੈ, ਜਦੋਂ ਦੂਰ ਥੋੜ੍ਹਾ ਜਿਹਾ ਪਿੰਡ ਤੋਂ ਥੋੜ੍ਹੀ ਰਿਆਸਤ ਤੋਂ ਦੂਰ ਜਦੋਂ ਰਾਤ ਪੈਂਦੀ ਹੈ ਤਾਂ ਉੱਥੇ ਇੱਕ ਛੰਨ ਦੇ ਵਿੱਚ ਜਦੋਂ ਰਹਿੰਦੇ ਨੇ, ਤਾਂ ਉੱਥੇ ਜਿਹੜੀ ਮਾਤਾ ਜਿਹੜੀ ਵਿਆਹਣ ਆਈ ਹੈ ਮੋਹਣੇ ਕੋਹੜੀ ਦੇ ਨਾਲ ਜਿਹੜੀ ਆਉਂਦੀ ਹੈ, ਉਹ ਮਾਤਾ ਆਪਣੇ ਘਰ ਦੇ ਵਿੱਚ ਰੱਖਦੀ ਹੈ।
ਹੂੰ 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 ਹੂੰ। ਜੀ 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 ਜੀ। ਹੂੰ
ਤਾਂ ਫਿਰ ਮਸਟੰਡੇ ਇਕੱਠੇ ਹੋ ਕੇ ਉਹਨੂੰ ਘੇਰ ਲੈਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਮੋਹਣਾ ਕੋਹੜੀ ਜਿਹੜਾ ਵਹੁਟੀ ਲਿਆਇਆ।
ਹੂੰ। ਜੀ ਜੀ।
ਤਾਂ ਉਹ ਜਦੋਂ ਉੱਥੇ ਆਉਂਦੇ ਨੇ ਤਾਂ ਉੱਥੇ ਕੁਦਰਤ ਦੀ ਕਰਿਸ਼ਮਾ ਕਹਿ ਲਈਏ, ਇੱਕ ਨੌਜਵਾਨ ਆਉਂਦਾ ਜਿਹੜੀ ਉਹਦੀ ਪੱਤ ਇੱਜ਼ਤ ਨੂੰ ਬਚਾਉਂਦਾ ਤੇ ਉਹ ਮਸਟੰਡਿਆਂ ਨੂੰ ਕੁੱਟ ਕੇ ਉੱਥੋਂ ਉਹ ਜਿਹੜੀ ਐਕਸ਼ਨ ਜਿਹੜੀ ਉਹ ਫਿਲਮਾਂਕਣ ਉਹ ਵੀ ਬੜਾ ਸਿਰ ਹੈ, ਕਹਿ ਲਈਏ ਹਿੰਦੀ ਫਿਲਮਾਂ ਤੋਂ ਵੀ ਸ਼ਾਨਦਾਰ ਢੰਗ ਨਾਲ ਫਿਲਮਾਏ ਗਏ ਨੇ ਉਹ ਸੀਨ ਜਿਹੜੀ ਲੜਾਈ ਵਾਲੇ ਨੇ।
ਹੂੰ ਹੂੰ। ਜੀ। ਹੂੰ। ਜੀ। ਹਾਂ, ਬਿਲਕੁਲ। ਹੂੰ। ਜੀ ਜੀ। ਹੂੰ।
ਤਾਂ ਉਸ ਤੋਂ ਬਾਅਦ 'ਚ ਜਿਹੜੀ ਉਹ ਮਾਤਾ ਹੈ ਜਿਹੜੀ ਕੋਹੜੀ ਦੇ ਨਾਲ ਹੀ ਵਿਆਹੁਣ ਜਾਂਦੀ, ਜਿਹੜੀ ਕੋਹੜੀ ਨੂੰ ਰੋਟੀ ਖਵਾਉਂਦੀ ਹੈ ਉਹਦੇ ਵਿਆਹ ਤੋਂ ਪਹਿਲਾਂ ਵੀ ਜਦੋਂ ਦਾ ਉਹਨੂੰ ਕੋਹੜ ਪਿਆ, ਤਾਂ ਉਹ ਮਾਤਾ ਕਹਿੰਦੀ ਹੈ ਵੀ ਤੁਸੀਂ ਨਾ ਐਂ ਕਰੋ, ਹੁਣ ਇੱਥੋਂ ਚਲੇ ਜਾਓ।
ਜੀ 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 ਜੀ। ਹੂੰ। ਜੀ। ਹੂੰ
ਉਹ ਉਹਨਾਂ ਨੂੰ ਦਰਿਆ ਪਾਰ ਕਰਾਉਂਦੀ, ਕਹਿੰਦੀ ਜੇ ਤੁਸੀਂ ਇੱਥੇ ਰਹੇ ਤਾਂ ਜਿਨ੍ਹਾਂ ਦੀ ਤੁਸੀਂ ਨਿਗਾਹ ਪੈ ਚੁੱਕੇ ਹੋ ਨਾ, ਇਹਨਾਂ ਕਸਾਈਆਂ ਨੇ ਤੈਨੂੰ ਛੱਡਣਾ ਨਹੀਂ।
ਹੂੰ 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 ਹੂੰ।
ਤਾਂ ਉਹ ਦਰਿਆ ਪਾਰ ਕਰਵਾਉਂਦੀ ਹੈ। ਤਾਂ ਅੱਗੇ ਜਾਂਦੀ ਹੈ ਤਾਂ ਜਿਹੜੇ ਭੜਥਲਾ ਰਿਆਸਤ ਆ ਉਸ ਬਾਦਸ਼ਾਹ ਦੀ, ਜਿਹਨੇ ਉਸ ਰਜਨੀ ਦਾ ਹੱਥ ਮੰਗਿਆ ਹੁੰਦਾ, ਉਹਦੀ ਰਿਆਸਤ ਦੇ ਵਿੱਚ ਚਲ ਚਲੀ ਜਾਂਦੀ ਹੈ।
ਜੀ ਜੀ। ਹੂੰ ਹੂੰ। ਜੀ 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 ਜੀ।
ਤਾਂ ਬੀਬੀ ਰਜਨੀ ਨੂੰ ਨਹੀਂ ਪਤਾ ਹੁੰਦਾ ਵੀ ਮੈਂ ਕਿੱਥੇ ਜਾਣੀ, ਕਿੱਧਰ ਫਿਰ ਰਹੀ ਹਾਂ।
ਹੂੰ। ਜੀ ਜੀ।
ਤਾਂ ਉੱਥੇ ਜਿਹੜਾ ਕੋਹੜੀ ਹੈ ਉਹ ਦਰਿਆ ਦੇ ਕਿਨਾਰੇ ਤੇ ਬੈਠਾ ਦੂਜੇ ਪਾਰ, ਬੀਬੀ ਰਜਨੀ ਉਹਦੇ ਵਾਸਤੇ ਰੋਟੀ ਮੰਗਣ ਜਦੋਂ ਜਾਂਦੀ ਹੈ ਨਾ, ਤਾਂ ਮੋਹਰਾਣਾ ਜੀ ਉਹ ਸੀਨ ਵੀ ਵੀ ਪਰਮਾਤਮਾ ਉਹ ਸਰਬਕਲਾ ਸਮਰੱਥ, ਉਹ ਕੀ ਪਾਵਰ ਹੈ।
ਹੂੰ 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 ਹੂੰ
ਤਾਂ ਉੱਥੇ ਕੀ ਹੁੰਦਾ ਹੈ, ਉਹ ਸੋਚਦਾ ਵੀ ਕਿਉਂ ਨਾ ਮਰ ਜਾਵਾਂ ਅੱਜ, ਦਰਿਆ 'ਚ ਛਾਲ ਮਾਰ ਜਾਵਾਂ, ਕਿਉਂਕਿ ਬੇਸ਼ੱਕ ਉਹ ਤੋਂ ਤੁਰਿਆ ਤਾਂ ਜਾਂਦਾ ਨਹੀਂ।
ਹੂੰ ਹੂੰ। ਜੀ ਜੀ ਜੀ।
ਤਾਂ ਜਿਵੇਂ ਹੀ ਰਿੜ ਕੇ ਜਾ ਕੇ ਦਰਿਆ 'ਚ ਮਰਨ ਲੱਗਦਾ, ਤਾਂ ਉੱਥੇ ਇੱਕ ਰੱਬ ਦਾ ਬੰਦਾ ਆ ਜਾਂਦਾ।
ਹੂੰ। ਬਚਾ ਲੈ।
ਹਾਂ, ਕਹਿ ਲਈਏ ਤਾਂ ਉਹ ਰੱਬ ਦਾ ਬੰਦਾ ਹੀ ਉਸ ਨੂੰ ਉੱਥੇ ਬਚਾ ਲੈਂਦਾ, ਕਹਿੰਦਾ ਵੀ ਤੂੰ ਕੀ ਕਰ ਲੈ, ਕਿਉਂਕਿ ਉਹ ਵੀ ਭਾਫ ਜਾਂਦਾ ਵੀ ਇਹ ਕੀ ਕਰਨ ਜਾ ਰਿਹਾ।
ਹੂੰ। ਜੀ।
ਤੇ ਫਿਰ ਉਹਨੂੰ ਦੱਸਦਾ ਵੀ ਮੇਰੇ ਨਾਲ ਤਾਂ ਹੋਈ ਹੈ, ਕੋਹੜੀ ਦੱਸਦਾ।
ਹੂੰ। ਹਾਂ।
ਫਿਰ ਉਹਨੂੰ ਸਮਝਾਉਂਦਾ ਵੀ ਜੇ ਜਨਮ ਵੇਲੇ ਮਨੁੱਖ ਦੇ ਹੱਥ 'ਚ ਨਹੀਂ ਜਨਮ ਲੈਣਾ, ਤਾਂ ਮਰਨਾ ਵੀ ਮਨੁੱਖ ਦੇ ਹੱਥ 'ਚ ਨਹੀਂ।
ਹੂੰ ਹੂੰ। ਸਿਨੇਮਾ 'ਚ ਆਮ ਤੌਰ 'ਤੇ ਨਹੀਂ ਮੇਲ ਆਉਂਦੇ ਹੁੰਦੇ ਆ, ਮੁੰਡੇ ਆਉਂਦੇ ਆ ਜ਼ਿਆਦਾ ਫਿਲਮਾਂ ਦੇਖਣ, ਜਾਂ ਥੋੜ੍ਹਾ ਬਹੁਤ ਕੋਈ ਮੈਚੁਰ ਏਜ ਦਾ ਹੁੰਦਾ।
ਜੀ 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 ਜੀ
ਇੱਥੇ ਲੇਡੀਜ਼ ਸਨ, ਭੈਣਾਂ ਸਨ, ਮਾਵਾਂ ਸਨ, ਔਰ ਜਦੋਂ ਉੱਪਰ ਤੱਕ ਜਾਂਦੇ ਆ, ਔਰ ਇਹ ਸਿਨੇਮਾ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਇਹਨੇ ਲੇਡੀਜ਼ ਦੀ ਸੇਫਟੀ ਵਾਸਤੇ, ਸਿਕਿਉਰਿਟੀ ਵਾਸਤੇ ਅਲੱਗ ਲੇਡੀ ਸਰਵੈਂਟ ਦੀ ਵੀ ਉਹ ਦਿੱਤੀ ਹੋਈ ਆ, ਸਹੂਲਤ ਦਿੱਤੀ ਹੋਈ ਆ, ਉਹ ਵੀ ਬੈਠੀਆਂ ਸਨ।
ਜੀ। ਹੂੰ ਹੂੰ। ਜੀ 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 ਜੀ।
ਫਿਰ ਸਿਨੇਮਾ 'ਚ ਜਾਂਦੇ ਹੋ, ਤੁਹਾਨੂੰ ਉਹੀ ਜੋ ਫੈਮਿਲੀ ਹੈ ਨਾ, ਉਹ ਫੈਮਿਲੀ ਇੱਥੇ ਵੀ ਨਜ਼ਰ ਆਉਂਦੀ ਆ, ਉਹ ਫੈਮਿਲੀ ਸਕਰੀਨ 'ਚ ਵੀ ਨਜ਼ਰ ਆਉਂਦੀ ਆ।
ਹੂੰ। ਤਾਂ ਉਹ ਕਹਿੰਦਾ ਮੈਂ ਗੰਦਾ ਛੱਪੜ ਤੇ ਤੂੰ ਗੰਗਾ ਜਲ ਹੈਂ।
ਹਾਂ ਹਾਂ, ਵੀ ਆਪਣਾ ਮੇਲ ਕਿਵੇਂ ਹੋ ਸਕਦਾ।
ਤੇ ਹਾਂ, ਤੇ ਅੰਦਰ ਜਦੋਂ ਬੈਠਾ ਹੋਇਆ ਤਾਂ ਉਹ ਜਿਹੜੀ ਰਜਨੀ ਹੈ ਜਦੋਂ ਵਿਆਹ ਕੇ ਜਾਂਦੀ ਹੈ ਉਸ ਮਾਤਾ ਦੇ ਛੰਨ ਦੇ ਵਿੱਚ, ਜਿੱਥੇ ਮਾਤਾ ਕੋਹੜੀ ਨੂੰ ਵੀ ਮਤਲਬ ਲੰਗਰ ਛਕਾਉਂਦੀ ਹੈ ਪਿੰਡ ਦਾ ਵੀ ਚਲੋ ਵਿਚਾਰਾ ਬੇਵੱਸ ਹੈ, ਬਿਮਾਰ ਹੈ, ਤਾਂ ਉਸ ਮਾਤਾ ਦੀ ਛੰਨ ਦੇ ਵਿੱਚ ਉਹ ਮੋਹਰਾਂ ਨੇ ਮਤਲਬ ਕਿਉਂਕਿ ਵੇਖੋ ਜਿਹੜਾ ਧੀ ਦਾ ਕੋਈ ਪਿਤਾ ਹੈ ਨਾ ਜਾਂ ਇੱਕ ਭੈਣ ਦਾ ਭਰਾ ਹੈ, ਉਹਦੇ ਤੋਂ ਵੀ ਨਹੀਂ ਉਹ ਸੀਨ ਵੇਖਿਆ ਜਾਣਾ, ਕਿਉਂਕਿ ਇੱਕ ਧੀ ਵਿਆਹ ਕੇ ਜਾਂਦੀ ਉਹ ਸਹੁਰੇ ਘਰ 'ਚ ਉਹ ਆਪਣੇ ਸੁਹਾਗ ਰਾਤ ਹੁੰਦੀ ਆ ਉਹਨਾਂ ਦੀ, ਉਹਨਾਂ ਦੀ ਖੁਸ਼ੀਆਂ ਦੇ ਪਲ ਹੁੰਦੇ ਨੇ।
ਹੂੰ। ਹਾਂ ਹਾਂ। ਜੀ ਜੀ। ਹਾਂ ਜੀ। ਹਾਂ ਹਾਂ। ਜੀ ਜੀ। ਹਾਂ ਹਾਂ ਹਾਂ। ਸਹੀ ਗੱਲ। ਹਾਂ। ਹੂੰ। ਜੀ ਜੀ ਜੀ। ਹੂੰ। ਜੀ ਜੀ।
ਪਰ ਇੱਥੇ ਬੜਾ ਅਜੀਬ ਦ੍ਰਿਸ਼ ਹੈ ਵੀ ਮੰਜੇ ਵੱਡੇ ਦੇ ਉੱਪਰ ਰਜਨੀ ਤਾਂ ਬੈਠੀ ਹੋਈ ਹੈ ਜਿਹੜੀ ਮਾਤਾ ਦਿੰਦੀ ਹੈ, ਉਹ ਭੁੰਜੇ ਕੋੜੀ ਥੱਲੇ ਬੈਠਾ ਹੋਇਆ।
ਹਾਂ, ਪਰ ਉਹ ਹਾਂ
ਜਿਵੇਂ ਹੀ ਆਪਣੇ ਬਾਬਲ ਦੇ ਮਹਿਲਾਂ ਤੋਂ
ਜੀ ਜੀ
ਮਤਲਬ ਉਹ ਧੀ ਵਿਦਾ ਹੁੰਦੀ ਹੈ।
ਓ ਓ ਮਾਈ ਗੋਡ। ਅੱਛਾ, ਉਹ ਦੱਸਾਂ ਕੀ ਹੈ, ਇਹਦੇ ਵਿੱਚ ਕੁਝ ਪਲ ਐਸੇ ਦਰਸ਼ਕ ਆਉਂਦੇ ਆ ਫਿਲਮ ਦੇ ਵਿੱਚ ਜਦੋਂ ਨਾ ਦੇਖ ਕੇ ਭਾਵੁਕ ਹੋ ਜਾਂਦੇ ਆ। ਮਤਲਬ ਜੇਕਰ ਤੁਸੀਂ ਵੀ ਫਿਲਮ ਦੇਖਣ ਉੱਥੇ ਜਾਂਦੇ ਹੋ, ਕਿਉਂਕਿ ਹਰ ਇੱਕ ਇਨਸਾਨ ਦੇ ਨਾ ਮਨ ਅੰਦਰ ਅ, ਦਿਲ ਵਿੱਚ ਇੱਕ ਜਗ੍ਹਾ ਹੁੰਦੀ ਹੈ ਆਪਣੀ ਧੀ ਵਾਸਤੇ, ਬੱਚੀ ਵਾਸਤੇ। ਇਸ ਕਰਕੇ ਉਹ ਹਰ ਇੱਕ ਦਰਸ਼ਕ ਜਦੋਂ ਦੇਖਦਾ ਉਹਨੂੰ ਉਸ ਚਿੱਤਰਣ ਦੇ ਵਿੱਚ ਆਪਣਾ ਆਪ ਆਪਣਾ ਭ- ਭੁਲੇਖਾ ਪੈਂਦਾ ਹੈ ਉਸ ਯੁੱਗ ਦੇ ਵਿੱਚ। ਮੈਂ ਫਿਲਮ ਰਿਲੀਜ਼ ਹੋਈ ਬੀਬੀ ਰਜਨੀ, ਇਸ ਫਿਲਮ ਦੇ ਰਿਵਿਊ ਦੀ ਗੱਲ ਕਰਦੇ ਹਾਂ ਕਿਉਂਕਿ ਇਹ ਫਿਲਮ ਕੋਹੜ ਦੀ ਗੱਲ ਕਰਦੀ ਹੈ, ਦਿਮਾਗ ਵਿੱਚ ਤੇ ਸਰੀਰ ਵਿੱਚ ਫੈਲੇ ਤੇ ਸੁਸਾਇਟੀ 'ਚ ਫੈਲੇ ਕੋਹੜ ਦੀ, ਜਿਹੜਾ ਸਦੀਆਂ ਪਹਿਲਾਂ ਕੀ ਅੱਜ ਵੀ ਮੌਜੂਦ ਹੈ। ਸਾਡੇ ਨਾਲ ਨੇ ਸਾਹਿਬ ਸਿੰਘ ਵਿਰਕ। ਫਿਲਮ ਦੇਖ ਕੇ ਕਿਸ ਤਰ੍ਹਾਂ ਲੱਗਿਆ ਵਿਰਕ ਸਾਹਿਬ?
ਭਾਜੀ ਫਿਲਮ ਬਾਰੇ ਇਹੀ ਕਹਾਂਗਾ ਕਿ ਧੰਨ ਗੁਰੂ ਰਾਮਦਾਸ ਜੀ, ਇਹੀ ਮੂੰਹ ਚੋਂ ਨਿਕਲ ਰਿਹਾ, ਕਿਉਂਕਿ ਜਦੋਂ ਇਹ ਫਿਲਮ ਵੇਖਣ ਗਏ ਲੱਗਿਆ ਕਿ ਰਜਨੀ ਫਿਲਮ ਜਾਂ ਰਜਨੀ ਦੀ ਜਿਹੜੀ ਬੀਬੀ ਰਜਨੀ ਦੀ ਕਹਾਣੀ ਆਪਾਂ ਕਥਾਵਾਚਕਾਂ ਤੋਂ, ਰਾਗੀ ਢਾਡੀਆਂ ਤੋਂ ਲਗਾਤਾਰ ਸੁਣਦੇ ਰਹੇ ਹਾਂ, ਤਾਂ ਲੱਗਿਆ ਕਿ ਜਿਹੜੀ ਫਿਲਮ ਬਣਾਉਣ ਦਾ, ਕਿਉਂਕਿ ਇੱਕ ਧਾਰਮਿਕ ਫਿਲਮ ਨੂੰ ਬਣਾਉਣਾ ਵਾਕਈ ਬਹੁਤ ਔਖਾ ਕੰਮ ਹੈ, ਪਰ ਜਿਹੜੀ ਇਹ ਫਿਲਮ ਹੈ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਪਹਿਲਾਂ ਚਾਰ ਸਾਹਿਬਜ਼ਾਦੇ ਫਿਲਮ ਆਈ ਸੀ ਤਾਂ ਲੋਕ ਸਿਨੇਮੇ ਦੀਆਂ ਪੌੜੀਆਂ ਨੂੰ ਮੱਥਾ ਟੇਕਦੇ ਵੇਖੇ ਗਏ।
ਹੂੰ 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 ਜੀ, ਹੂੰ
ਇਸ ਤੋਂ ਬਾਅਦ ਚ ਮਸਤਾਨੇ ਆਈ ਫਿਲਮ, ਉਹਨੇ ਵੀ ਕਮਾਲ ਕਰੀ।
ਹੂੰ
ਬੀਬੀ ਰਜਨੀ ਫਿਲਮ ਜਿਹੜੀ ਬਣਾਈ ਗਈ ਹੈ, ਮਤਲਬ ਕੋਈ ਸ਼ਬਦ ਹੀ ਨਹੀਂ।
ਹੂੰ
ਜੇ ਕਲਾਕਾਰੀ ਦੀ ਗੱਲ ਕੀਤੀ ਜਾਵੇ, ਅਦਾਕਾਰੀ ਦੀ, ਤਾਂ ਯੋਗਰਾਜ ਸਿੰਘ ਜੀ ਨੇ ਜੋ ਕਮਾਲ ਕੀਤੀ ਹੈ ਉਹਨਾਂ ਵਾਸਤੇ ਤਾਂ ਕੋਈ ਸ਼ਬਦ ਨਹੀਂ।
ਹੂੰ ਹੂੰ
ਉਹਨਾਂ ਦੀ ਕਲਾਕਾਰੀ ਨੂੰ, ਅਦਾਕਾਰੀ ਨੂੰ ਸਾਰੇ ਦੁਨੀਆ ਜਾਣਦੀ ਹੈ, ਪਰ ਰੂਪੀ ਗਿੱਲ ਜਿਹੜੇ ਬੀਬੀ ਰਜਨੀ ਦਾ ਰੋਲ ਜਿਨ੍ਹਾਂ ਨੇ ਨਿਭਾਇਆ, ਕਮਾਲ ਹੀ ਕਰ ਦਿੱਤੀ ਹੈ।
ਹੂੰ ਹੂੰ ਹੂੰ
ਤੇ ਇਸ ਦੇ ਨਾਲ ਨਾਲ ਹਰਦੀਪ ਚੀਮਾ ਜਿਨ੍ਹਾਂ ਨੇ ਮੋਹਨ ਕੋਹੜੀ, ਜਿਹਨੂੰ ਕੋਹੜ ਪਿਆ ਹੋਇਆ, ਜਿਹਦੇ ਨਾਲ ਬੀਬੀ ਰਜਨੀ ਨੂੰ ਜਿਸ ਦੇ ਪੱਲੇ ਬੰਨ੍ਹ ਦਿੱਤਾ ਜਾਂਦਾ, ਤੋਰ ਦਿੱਤਾ ਜਾਂਦਾ, ਉਸ ਦਾ ਪਤੀ ਹੈ ਜਿਹੜਾ, ਤੇ ਜਿਹੜੀ ਉਹਨਾਂ ਨੇ ਕਲਾਕਾਰੀ ਕੀਤੀ ਹੈ ਕਮਾਲ ਹੈ।
ਜੀ, ਹੂੰ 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 ਜੀ, ਹੂੰ
ਗੱਲ ਕੀਤੀ ਜਾਵੇ ਇਸ ਫਿਲਮ ਦੀ ਕਹਾਣੀ ਤੋਂ, ਪੱਟੀ ਦਾ ਰਾਜਾ ਹੈ ਦੁਨੀ ਚੰਦ, ਤਾਂ ਉਸ ਦੀਆਂ ਛੇ ਬੇਟੀਆਂ ਹੁੰਦੀਆਂ ਨੇ, ਤਾਂ ਉਸ ਦੇ ਘਰ ਪੁੱਤਰ ਨਹੀਂ ਹੁੰਦਾ ਆ।
ਹੂੰ ਜੀ,
ਤਾਂ ਜਿਹੜਾ ਉਹਨਾਂ ਦੇ ਸਿਫਤ ਸਲਾਰ ਨੇ, ਜਿਹੜੇ ਉਹਨਾਂ ਨੂੰ ਸਲਾਹ ਦਿੰਦੇ ਨੇ, ਸਲਾਹ ਮਸ਼ਵਰਾ ਕਰਦੇ ਨੇ, ਉਹਨਾਂ ਦਾ ਮੰਤਰੀ ਕਹਿੰਦਾ ਕਿ ਰਾਜਾ ਜੀ ਕਿਉਂ ਨਾ ਤੁਸੀਂ ਦੂਜਾ ਵਿਆਹ ਕਰਵਾ ਲਓ।
ਹੂੰ ਹੂੰ
ਜਦੋਂ ਦੂਜਾ ਵਿਆਹ ਨੂੰ ਪਹਿਲਾਂ ਤਾਂ ਆਨਾਕਾਨੀ ਕਰਦਾ ਹੈ ਕਿ ਆਪਾਂ ਨੂੰ ਚੰਗਾ ਲੱਗੇਗਾ, ਤਾਂ ਇਸ ਦੇ ਨਾਲ ਹੀ ਚਲੋ ਦੂਜਾ ਵਿਆਹ ਕਰਵਾ ਲੈਂਦਾ ਹੈ, ਉੱਥੋਂ ਤੱਕ ਤਾਂ ਸਾਰਾ ਕੁਝ ਠੀਕ ਹੈ।
ਹੂੰ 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 ਹੂੰ
ਪਰ ਰਾਜਾ ਕਿਉਂਕਿ ਖੁਦ ਰਾਜਾ ਦੁਨੀ ਚੰਦ ਜਿਹੜਾ ਹੈ ਉਹ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਹੈ, ਤਾਂ ਉਹ ਹਵਨ ਜੱਗ ਕਰਵਾਉਂਦਾ ਹੈ ਤੇ ਪੰਡਤਾਂ ਨੂੰ ਕਹਿੰਦਾ ਹੈ ਕਿ ਜਿਹੜਾ ਮੁਰਲੀ ਵਾਲਾ ਨਾ, ਇਸ ਨੂੰ ਜਿਵੇਂ ਕਿਵੇਂ ਮਨਾ ਲਵੋ, ਮੇਰੇ ਘਰ ਪੁੱਤਰ ਹੋਣਾ ਚਾਹੀਦਾ।
ਹੂੰ ਹੂੰ ਜੀ, ਹੂੰ ਹੂੰ
ਉਸ ਤੋਂ ਇਲਾਵਾ ਉਹ ਪੀਰਾਂ ਫਕੀਰਾਂ ਦੇ ਦਰ ਤੇ ਮਸੀਤਾਂ ਦੇ ਵਿੱਚ ਜਾਂਦਾ ਹੈ, ਉੱਥੇ ਵੀ ਭੋਜਨ ਛਕਾਉਂਦਾ ਹੈ ਗਰੀਬ ਗੁਰਬੇ ਨੂੰ, ਉਸ ਅੱਲਾਹ ਤਾਲਾ ਦਾ ਪਰਮਾਤਮਾ ਦਾ ਜਾਣੀ ਨਾਮ ਲੈਂਦਾ ਹੈ, ਤੇ ਉਸ ਦੀ ਸ਼ਰਧਾ ਹੁੰਦੀ ਹੈ।
ਹੂੰ ਹੂੰ
ਉਹ ਕਹਿੰਦਾ ਵੀ ਜੇ ਮੇਰੇ ਘਰ ਪੁੱਤਰ ਨੇ ਜਨਮ ਲੈ ਲਿਆ ਨਾ, ਮੈਂ ਘਰ ਘਰ ਦੇ ਵਿੱਚ ਮੰਦਰ ਬਣਵਾ ਦੇਵਾਂਗਾ।
ਹੂੰ ਹੂੰ ਹੂੰ
ਤੇ ਲੱਗਦਾ ਵੀ ਹੈ, ਪਰ ਹੁੰਦਾ ਕੀ ਹੈ ਕਿ ਉਸ ਦੇ ਘਰ 'ਚ ਧੀ ਜਨਮ ਲੈਂਦੀ ਹੈ।
ਹੂੰ।
ਜਿਵੇਂ ਹੀ ਧੀ ਜਨਮ ਲੈਂਦੀ ਹੈ ਤਾਂ ਉਸ ਦਾ ਨਾਮ ਰੱਖਿਆ ਜਾਂਦਾ ਰਜਨੀ, ਰੱਜੋ।
ਹੂੰ। ਜੀ ਜੀ।
ਫਿਲਮ ਦੇ ਵਿੱਚ ਰੱਜੋ ਕਹਿ ਕੇ ਉਹਨੂੰ ਬੁਲਾਇਆ ਜਾਂਦਾ ਹੈ।
ਹੂੰ। ਜੀ।
ਤਾਂ ਜਿਹੜੀ ਰੱਜੋ ਹੈ, ਕਿਉਂਕਿ ਉਸ ਨੂੰ ਨਫ਼ਰਤ ਇੰਨੀ ਜ਼ਿਆਦਾ ਆਪਣੀ ਧੀ ਤੋਂ, ਤਾਂ ਰੱਜੋ ਜਿਹੜੀ ਦਾਸੀ ਹੁੰਦੀ ਹੈ ਬੀਬੀ ਭਜਨੋ, ਬੀਬੀ ਭਜਨੋ ਉਸ ਦਾ ਪਾਲਣ ਪੋਸ਼ਣ ਕਰਦੀ ਹੈ, ਉਸ ਨੂੰ ਪੜ੍ਹਾਉਂਦੀ ਲਿਖਾਉਂਦੀ ਹੈ।
ਜੀ ਜੀ। ਹੂੰ। ਜੀ ਜੀ। ਜੀ।
ਹੋਰ ਬੱਚੀਆਂ ਵੀ ਉਸ ਦੇ ਕੋਲ ਪੜ੍ਹਦੀਆਂ ਵੀ ਨੇ, ਤੇ ਕਹਿ ਲਈਏ ਅਧਿਆਪਕ ਦਾ ਕੰਮ ਵੀ ਉਸ ਦਾਸੀ ਦੇ ਕੋਲੇ ਹੁੰਦਾ, ਬੀਬੀ ਭਜਨੋ ਕੋਲ।
ਠੀਕ ਹੈ। ਹੂੰ। ਜੀ ਜੀ।
ਤਾਂ ਉਹ ਜਦੋਂ ਬੀਬੀ ਭਜਨੋ ਜਿਹੜੀ ਹੈ, ਬੀਬੀ ਰਜਨੀ ਉਹਦੇ ਕੋਲ ਸਿੱਖਿਆ ਵਾਸਤੇ ਜਾਂਦੀ ਹੈ, ਸਿੱਖਦੀ ਹੈ, ਤਾਂ ਉਹ ਵੀ ਫੱਟੀ ਦੇ ਉੱਪਰ ਇੱਕ ਓੰਕਾਰ ਲਿਖਦੀ ਹੈ।
ਹੂੰ। ਹੂੰ। ਜੀ ਜੀ।
ਬਾਕੀ ਬ- ਬੱਚੀਆਂ ਵੀ ਜਿਹੜੀਆਂ ਪੜ੍ਹਦੀਆਂ ਨੇ, ਪਰ ਜਦੋਂ ਇੱਕ ਓੰਕਾਰ ਲਿਖਦੀ ਹੈ ਤਾਂ ਜਿਹੜੀ ਉਹਦੀ ਅਧਿਆਪਕ ਹੈ ਬੀਬੀ ਭਜਨੋ, ਖੁਸ਼ ਬਹੁਤ ਹੁੰਦੀ ਹੈ।
ਜੀ ਜੀ। ਹੂੰ।
ਪਰ ਜਦੋਂ ਕੀ ਹੁੰਦਾ ਹੈ ਕਿ ਜਦੋਂ ਰਾਜਾ ਦੁਨੀ ਚੰਦ ਜਿਹੜਾ ਉਹ ਪੁੱਛਦਾ ਵੀ ਤੁਸੀਂ ਆਪਣੀਆਂ ਧੀਆਂ ਨੂੰ ਵੀ ਤੁਸੀਂ ਕਿਸ ਦਾ ਦਿੱਤਾ ਖਾਂਦੀ ਹੋ, ਤਾਂ ਉੱਥੇ ਬੀਬੀ ਰਜਨੀ ਜਿਹੜੀ ਹੈ, ਰੱਜੋ ਜਿਹੜੀ ਹੈ, ਉਹ ਇਹ ਬੋਲਦੀ ਹੈ ਕਿ ਉਸ ਏਕ ਓੰਕਾਰ, ਉਸ ਇੱਕ ਦਾ ਉਹ ਜਿਹੜਾ ਓੰਕਾਰ ਹੈ ਜਿਹੜਾ ਪਰਮਾਤਮਾ ਸਭ ਨੂੰ ਦੇ ਰਿਹਾ, ਮੈਂ ਉਹਦਾ ਦਿੱਤਾ ਖਾਂਦੀ ਹਾਂ।
ਜੀ। ਹਾਂ। ਹੂੰ। ਜੀ। ਹੂੰ।
ਤਾਂ ਜਿਹੜਾ ਰਾਜਾ ਦੁਨੀ ਚੰਦ ਆ, ਉਹਨੂੰ ਇੰਨਾ ਗੁੱਸਾ ਆਉਂਦਾ ਹੈ ਕਿ ਉਹ ਮੋਹਣ ਕੋਹੜੀ ਆਪਣੇ ਮੰਤਰੀਆਂ ਨੂੰ ਕਹਿੰਦਾ ਵੀ ਉਹਨੂੰ ਕੋਈ ਜਾਓ ਵਰ ਲੱਭ ਕੇ ਲਿਆਓ, ਯਾਨੀ ਕਹਿੰਦਾ ਵੀ ਉਹਨੂੰ ਸ਼ਗਨ ਪਾ ਕੇ ਆਇਓ।
ਹੂੰ। ਹੂੰ। ਜੀ ਜੀ।
ਲੱਗਦਾ ਕਿ ਸ਼ਗਨ ਪਾਉਣਗੇ ਮੰਤਰੀ ਜਿਹੜੇ ਨੇ, ਪਤਾ ਨਹੀਂ ਕੀ ਕਰਨਗੇ, ਪਰ ਜਦੋਂ ਲੈ ਕੇ ਆਉਂਦੇ ਨੇ ਉਸ ਦਾ ਵਿਆਹ, ਉਹਦੀਆਂ ਰਸਮਾਂ ਹੋਣੀਆਂ ਹੁੰਦੀਆਂ ਨੇ, ਤਾਂ ਉੱਥੇ ਮੋਹਣਾ ਕੋਹੜੀ ਆ ਜਾਂਦਾ ਉਸ ਸਲਤਨਤ ਦਾ, ਕਹਿ ਲਈਏ ਕਿ ਪੱਟੀ ਸ਼ਹਿਰ ਦਾ ਹੀ ਹੁੰਦਾ ਉਹ ਕੋਹੜੀ ਜਿਹੜਾ, ਪਰ ਉਹਦੇ ਹਾਲਾਤ ਏਡੇ ਖਰਾਬ ਹੁੰਦੇ ਨੇ ਜਦੋਂ ਉਸ ਦਾ ਵਿਆਹ ਹੋ ਰਿਹਾ ਹੁੰਦਾ ਮੋਹਰਾਣਾ, ਮਤਲਬ ਉਹ ਸੀਨ ਵੇਖਿਆ ਨਹੀਂ ਜਾਂਦਾ।
ਹੂੰ। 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 ਜੀ ਜੀ ਜੀ। ਹੂੰ। ਹੂੰ। ਜੀ ਜੀ।
ਮੈਂ ਸਿਨੇਮਾ ਫਿਲਮ ਦੇ ਵਿੱਚ ਜਦੋਂ ਦਰਸ਼ਕ ਬੈਠੇ ਹੋਏ ਸਨ ਕੁਰਸੀਆਂ ਤੇ, ਉਹਨਾਂ ਸਭ ਵੱਲ ਵੇਖਿਆ ਕਿ ਆਖਿਰ ਇਹਨਾਂ ਦੀ ਪ੍ਰਤੀਕਿਰਿਆ ਕੀ ਹੈ।
ਜੀ ਜੀ ਜੀ। ਹੂੰ। ਹਾਂ, ਰਿਐਕਸ਼ਨ ਕੀ ਹੈ?
ਬਹੁਤੇ ਉਹਨਾਂ ਦੇ ਵਿੱਚੋਂ ਰੋਂਦੇ ਵੇਖੇ ਉਸ ਟਾਈਮ ਜਦੋਂ ਵਿਆਹ ਹੋ ਰਿਹਾ।
ਹੂੰ। ਜੀ ਜੀ। ਹੂੰ।
ਆਪਾਂ ਬੇਸ਼ੱਕ ਬੀਬੀ ਰਜਨੀ ਦੀ ਕਥਾ ਕਹਾਣੀ ਜਿਵੇਂ ਮੈਂ ਪਹਿਲਾਂ ਕਿਹਾ ਸੁਣੀ ਹੈ, ਪਰ ਜਦੋਂ ਅਸਲ ਦੇ ਵਿੱਚ ਕਮਾਲ ਇਹ ਹੈ ਕਿ ਫਿਲਮ ਵੇਖਦੇ ਸਮੇਂ, ਹਾਲਾਂਕਿ ਮੋਹਰਾਣਾ ਆਪਣਾ ਤੁਹਾਡਾ ਵੀ ਮੇਰਾ ਵੀ ਸੰਬੰਧ ਤਾਂ ਫੋਟੋਗ੍ਰਾਫੀ ਨਾਲ ਹੈ, ਆਪਾਂ ਚਿੱਤਰਨ ਕਰਦੇ ਹਾਂ, ਆਪਾਂ ਨੂੰ ਪਤਾ ਕੈਮਰੇ ਦੇ ਉੱਪਰ ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਬੜਾ ਅਜੀਬੋ ਗਰੀਬ ਆਪਾਂ ਉਹਨੂੰ ਬੜਾ ਅਜਬ ਵਿਖਾ ਸਕਦੇ ਹਾਂ, ਪਰ ਕਮਾਲ ਹੈ ਕਿ ਡਾਇਰੈਕਸ਼ਨ, ਫੋਟੋਗ੍ਰਾਫੀ, ਜਦੋਂ ਇਹਦੀ ਸਕ੍ਰਿਪਟ ਲਿਖੀ ਗਈ ਹੋਊਗੀ, ਇਹਦੇ ਡਾਇਲੋਗ ਲਿਖੇ ਗਏ ਹੋਣਗੇ, ਕਿੰਨੀ ਸਾਵਧਾਨੀ ਨਾਲ ਕੰਮ ਕੀਤਾ ਗਿਆ, ਕਿਉਂਕਿ ਇੱਕ ਧਾਰਮਿਕ ਇਤਿਹਾਸਕ ਹੈ ਇਹ ਰਚਨਾ ਜਿਹੜੀ ਹੈ, ਕੋਈ ਐਵੇਂ ਇੱਧਰੋਂ ਉੱਧਰੋਂ ਸੁਣੀ ਗਈ ਨਹੀਂ, ਇਹ ਤਾਂ ਧੰਨ ਗੁਰੂ ਰਾਮਦਾਸ ਜੀ ਦੇ ਦਰ ਦੀ ਉਹਦੀ ਸਿਫਤ ਕਰਨ ਵਾਲੀ ਜਿਹੜੀ ਇਹ ਸੱਚੀ ਕਹਾਣੀ ਸੀ ਪੱਟੀ ਸ਼ਹਿਰ ਦੇ ਰਾਜੇ ਨਾਲ ਜੋ ਬੀਤੀ ਹੈ।
ਹੂੰ। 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 ਜੀ ਜੀ ਜੀ। ਹਾਂ ਜੀ ਜੀ। ਹੂੰ। ਹੂੰ। ਜੀ ਜੀ ਜੀ। ਹੂੰ। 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 ਜੀ। ਹੂੰ। ਹੂੰ। ਜੀ ਜੀ ਜੀ। ਹੂੰ। ਹੂੰ।
ਤਾਂ ਇਹ ਇੱਕ ਆਪਣੇ ਆਪ 'ਚ ਔਖਾ ਕੰਮ ਸੀ ਇਸ ਨੂੰ ਨਿਭਾਉਣਾ, ਚਿੱਤਰਨ ਕਰਨਾ ਇਸ ਦਾ, ਕਿਉਂਕਿ ਜੇਕਰ ਛੋਟੀ ਜਿਹੀ ਵੀ ਇਸ ਦੇ ਵਿੱਚ ਗਲਤੀ ਹੋਵੇਗੀ ਤਾਂ ਸਾਡੀਆਂ ਸਿੱਖ ਸੰਸਥਾਵਾਂ, ਸਿੱਖ ਕੌਮ ਹੈ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਸੀ।
ਹੂੰ। ਹੂੰ। ਜੀ ਜੀ। ਹੂੰ। ਜੀ ਜੀ।
ਉਸ ਨੂੰ ਵੀ ਬਚਾਇਆ ਗਿਆ। ਤੇ ਜਿਹੜੇ ਦਰਸ਼ਕ ਹੈ, ਇੱਕ ਫਿਲਮ ਵੇਖਣ ਵੀ ਆਇਆ, ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਧਾਰਮਿਕ ਪੱਖ ਤੋਂ ਵੇਖਣ ਆਏ ਨੇ, ਉਹ ਦਰਸ਼ਕ ਜਿਹੜੇ ਨੇ ਫਿਲਮ ਦੇ ਤੌਰ ਤੇ ਵੀ ਵੇਖਣ ਆਏ ਨੇ, ਪਰ ਉਹ ਜਦੋਂ ਉਸ ਨੂੰ ਫਿਲਮ ਨੂੰ ਵੇਖ ਰਹੇ ਨੇ, ਜਦੋਂ ਮੈਂ ਉਹਨਾਂ ਨੂੰ ਮੁੜ ਮੁੜ ਕੇ ਸੀਟਾਂ ਦੇ ਉੱਪਰ ਲੋਕਾਂ ਨੂੰ ਵੇਖ ਰਿਹਾ ਸੀ ਤਾਂ ਬਹੁਤ ਹੈਰਾਨ ਹੋ ਰਿਹਾ ਸੀ ਕਿ ਇਹਨਾਂ ਨੇ ਟੀਮ ਨੇ ਕਮਾਲ ਕਰੀ ਹੈ, ਚਾਹੇ ਉਹ ਯੋਗਰਾਜ ਜੀ ਨੇ, ਅਦਾਕਾਰ ਨੇ ਸਾਰੇ ਫਿਲਮ ਦੇ, ਜਸ ਬਾਜਵਾ।
ਹੂੰ। ਜੀ, ਜੀ, ਜੀ। ਹੂੰ। ਜੀ। ਜੀ, ਜੀ। ਹਾਂ, ਠੀਕ ਹੈ। ਜੀ। ਜੀ, ਜੀ। ਹਾਂ। ਹੂੰ।
ਹੁਣ ਆਪਾਂ ਜਸ ਬਾਜਵਾ ਉਹਨਾਂ ਨੂੰ ਗੀਤ ਵਗੈਰਾ ਗਾਉਂਦੇ ਤਾਂ ਸੁਣਿਆ, ਪਰ ਉਸ ਇਨਸਾਨ ਨੇ ਵੀ ਕਮਾਲ ਕਰੀ ਹੈ।
ਹਾਂ, ਠੀਕ ਹੈ।
ਮੋਹਰਾ ਜਿਸ ਵਕਤ ਆਪਣੀ ਧੀ ਰਜਨੀ ਨੂੰ ਬਾਦਸ਼ਾਹ ਦੁਨੀ ਚੰਦ ਜਿਹੜਾ ਰਾਜਾ ਸਜ਼ਾ ਦਿੰਦਾ, ਉਹ ਤਾਂ ਸਜ਼ਾ ਹੀ ਦਿੰਦਾ ਨਾ ਵੀ ਤੂੰ ਰੱਬ ਰੱਬ ਕੀ ਲਾਈ ਹੈ।
ਜੀ, ਜੀ। ਹੂੰ। ਜੀ। ਹੂੰ, ਹੂੰ। ਜੀ, ਜੀ।
ਤਾਂ ਜਦੋਂ ਉਹ ਚਲਾ ਜਾਂਦਾ, ਉੱਥੇ ਵਿੱਚ ਗੁਰਪ੍ਰੀਤ ਘੁੱਗੀ ਜੀ ਉਹਨਾਂ ਦੀ ਜਿਹੜੀ ਐਂਟਰੀ ਹੈ, ਬੇਸ਼ੱਕ ਘੱਟ ਸਮੇਂ ਦੀ ਹੈ, ਉਹ ਆਪਣੇ ਪੁੱਤਰ ਵਾਸਤੇ ਰਿਸ਼ਤਾ ਮੰਗਦਾ ਤੇ ਰਜਨੀ ਦਾ ਰਿਸ਼ਤਾ ਦੁਨੀ ਚੰਦ ਕਰ ਵੀ ਦਿੰਦਾ, ਤੇ ਰਜਨੀ ਸਭ ਤੋਂ ਛੋਟੀ ਹੈ।
ਹਾਂ, ਜੀ। ਜੀ, ਜੀ। ਹੂੰ। ਹੂੰ। ਹੂੰ।
ਤੇ ਜਿਹੜਾ ਰਾਜਾ ਹੈ ਪੱਟੀ ਸ਼ਹਿਰ ਦਾ, ਉਹ ਇਸ ਗੱਲ ਤੋਂ ਦੁਖੀ ਹੈ ਕਿ ਮੇਰੀ ਸਭ ਤੋਂ ਛੋਟੀ ਕੁੜੀ ਨੂੰ ਜੇ ਮੈਂ ਵਿਆਹ ਦਿੰਦਾ ਵਾਂ, ਲੋਕ ਕੀ ਕਹਿਣਗੇ ਵੀ ਛੇ ਤੇਰੀਆਂ ਵੱਡੀਆਂ ਨੇ ਤੇ ਤੂੰ ਇਹਦਾ ਰਿਸ਼ਤਾ ਕਰ ਦਿੱਤਾ।
ਹੂੰ। ਹੂੰ। ਹਾਂ। ਹੂੰ। ਜੀ। ਜੀ, ਜੀ।
ਪਹਿਲਾਂ ਤਾਂ ਉਹ ਵਿਚਾਰਾ ਜ਼ਬਾਨ ਕਰ ਬੈਠਾ ਹੁੰਦਾ ਉੱਥੇ, ਤੇ ਦੁਨੀ ਚੰਦ ਦੀ ਵੀ ਕਹਿ ਲਈਏ ਬੇਵਸੀ ਹੈ, ਕਿਉਂਕਿ ਜਿਹੜਾ ਭੜਥਲਾ ਰਿਆਸਤ ਦਾ ਬਾਦਸ਼ਾਹ ਜਦੋਂ ਆਉਂਦਾ ਹੈ, ਗੁਰਪ੍ਰੀਤ ਘੁੱਗੀ ਜਿਹੜੀ ਉਹ ਰੋਲ ਨਿਭਾ ਰਹੇ ਨੇ, ਤਾਂ ਉਹ ਬੀਬੀ ਰਜਨੀ ਦਾ ਰਿਸ਼ਤਾ ਮੰਗ ਲੈਂਦਾ, ਉਹ ਹੱਥ ਮੰਗ ਲੈਂਦਾ, ਤੇ ਜਿਹੜੇ ਦੁਨੀ ਚੰਦ ਬਾਦਸ਼ਾਹ ਰਾਜਾ ਹੈ ਉਹ ਜਵਾਬ ਨਹੀਂ ਦੇ ਸਕਦਾ, ਕਿਉਂਕਿ ਜਿਹੜੇ ਭੜਥਲਾ ਰਿਆਸਤ ਦਾ ਰਾਜਾ ਬਾਦਸ਼ਾਹ ਉਹ ਚਾਰ ਰਿਆਸਤਾਂ ਦਾ ਰਾਜਾ ਹੈ ਤੇ ਦੁਨੀ ਚੰਦ ਇੱਕ ਰਿਆਸਤ ਦਾ।
ਹੂੰ। ਜੀ, ਜੀ। ਜੀ, ਜੀ। ਹਾਂ। ਹੂੰ। ਜੀ। ਜੀ। ਹੂੰ। ਹੂੰ।
ਤਾਂ ਕਹਿ ਲਈਏ ਉਹਨੂੰ ਡਰ ਵੀ ਹੁੰਦਾ ਕਿ ਮੇਰੇ ਤੋਂ ਤਕੜਾ, ਉਹ ਡਰਦਾ ਹੋਈ ਕਹਿ ਲਓ ਉਹਦੇ ਡਰ ਤੋਂ ਵੀ ਉਹ ਜਦੋਂ, ਕਿਉਂਕਿ ਉਹ ਬਾਦਸ਼ਾਹ ਜਿਹੜਾ ਭੜਥਲਾ ਰਿਆਸਤ ਦਾ, ਉਹ ਕਹਿੰਦਾ ਵੀ ਮੇਰੇ ਪੁੱਤਰ ਨੇ ਛੋਟੇ ਹੁੰਦਿਆਂ ਹਾਥੀ ਮੰਗ ਲਿਆ ਸੀ ਤੁਰੇ ਜਾਂਦਿਆਂ, ਤੇ ਮੈਂ ਹਾਥੀ ਖਰੀਦ ਲਿਆ ਸੀ, ਉਹ ਤੇ ਇੱਕ ਛੋਟੀ ਜਿਹੀ ਸੀ।
ਹਾਂ, ਜੀ। ਜੀ, ਜੀ। ਜੀ, ਜੀ। ਹੂੰ। ਹੂੰ। ਹਾਂ। ਹਾਂ, ਵੀ ਇਹ ਤਾਂ ਬਹੁਤ ਵੱਡਾ।
ਤੇ ਇਹ ਰਜਨੀ ਜਿਹੜੀ ਹੈ, ਕਿਉਂਕਿ ਰਾਜਾ ਦੁਨੀ ਚੰਦ ਜਿਹੜਾ ਉਹਨੂੰ ਜਵਾਬ ਦੇਣ ਲੱਗਦਾ, ਉਹ ਤੋਂ ਜਵਾਬ ਨਹੀਂ ਦਿੱਤਾ ਜਾਂਦਾ।
ਹੂੰ। ਹੂੰ, ਹੂੰ।
ਜਦੋਂ ਉਹ ਵਾਪਸ ਜਾਂਦਾ ਤੇ ਇਧਰੋਂ ਕੋੜੀ ਦੇ ਲੜ ਲਾ ਦਿੱਤੀ ਜਾਂਦੀ ਹੈ, ਤੇ ਉਹ ਧੀ ਦੁੱਖ ਜਿਹੜੇ ਨੇ ਮਤਲਬ ਬਿਲਕੁਲ ਸੱਚ ਹੈ ਉਹਦੇ 'ਚ ਰੱਤੀ ਭਰ ਵੀ ਟੀਮ ਨੇ, ਪਿੰਕੀ ਧਾਲੀਵਾਲ ਪ੍ਰੋਡਿਊਸਰ ਨੇ, ਉਹਨਾਂ ਨੇ ਰੱਤੀ ਭਰ ਵੀ ਇਹ ਮਤਲਬ ਨਹੀਂ ਕਰਿਆ ਲਾਲਚ ਕਿ ਮੈਂ, ਕਿਉਂਕਿ ਫਿਲਮਾਂਕਣ ਕਰਦੇ ਆਪਾਂ ਕੁਝ ਵੀ ਵਿਖਾ ਸਕਦੇ ਹਾਂ, ਪਰ ਬਿਲਕੁਲ ਉਹ ਸੱਚ ਦੇ ਨੇੜੇ ਰਹੇ ਨੇ।
ਜੀ, ਜੀ। ਹੂੰ। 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 ਜੀ, ਜੀ। ਹੂੰ, ਹੂੰ। ਹੂੰ।
ਜਿਵੇਂ ਉਹ ਕੁੜੀ ਜਾਂਦੀ ਹੈ ਤੇ ਉਸ ਤੋਂ ਬਾਅਦ ਦਰ ਦਰ ਤੇ ਮੰਗਦੀ ਫਿਰਦੀ ਹੈ, ਤਾਂ ਹੁੰਦਾ ਕੀ ਹੈ, ਇੱਕ ਨਦੀ ਦੇ ਕਿਨਾਰੇ, ਕਿਉਂਕਿ ਪਹਿਲਾਂ ਜਿਵੇਂ ਹੀ ਆਪਣੇ ਬਾਬਲ ਦੇ ਮਹਿਲਾਂ ਤੋਂ
ਹੂੰ। ਹੂੰ। ਜੀ, ਜੀ।
ਮਤਲਬ ਉਹ ਧੀ ਵਿਦਾ ਹੁੰਦੀ ਹੈ।
ਓ ਓ ਮਾਈ ਗੋਡ! ਅੱਛਾ, ਉਹ ਦੱਸਾਂ ਕੀ ਹੈ, ਇਹਦੇ ਵਿੱਚ ਕੁਛ ਪਲ ਐਸੇ ਦਰਸ਼ਕ ਆਉਂਦੇ ਆ ਫਿਲਮ ਦੇ ਵਿੱਚ, ਜਦੋਂ ਉਹਨਾਂ ਦੇਖ ਕੇ ਭਾਵੁਕ ਹੋ ਜਾਂਦੇ ਆ। ਮਤਲਬ ਜੇਕਰ ਤੁਸੀਂ ਵੀ ਫਿਲਮ ਦੇਖਣ ਉੱਥੇ ਜਾਂਦੇ ਹੋ, ਕਿਉਂਕਿ ਹਰ ਇੱਕ ਇਨਸਾਨ ਦੇ ਨਾ ਮਨ ਅੰਦਰ, ਦਿਲ ਵਿੱਚ ਇੱਕ ਜਗ੍ਹਾ ਹੁੰਦੀ ਹੈ ਆਪਣੀ ਧੀ ਵਾਸਤੇ, ਬੱਚੀ ਵਾਸਤੇ। ਇਸ ਕਰਕੇ ਉਹ ਹਰ ਇੱਕ ਦਰਸ਼ਕ ਜਦੋਂ ਦੇਖਦਾ, ਉਹਨੂੰ ਉਸ ਚਿੱਤਰਣ ਦੇ ਵਿੱਚ ਆਪਣਾ ਆਪ ਆਪਣਾ ਭੁਲੇਖਾ ਪੈਂਦਾ ਹੈ, ਉਸ ਯੁੱਗ ਦੇ ਵਿੱਚ ਮਹਿਸੂਸ ਕਰਦਾ। ਇਸ ਕਰਕੇ ਉਹ ਜਿਹੜਾ ਪੀੜਾ ਹੈ ਜਿਹੜੀ, ਉਹ ਪੀੜਾ ਨੂੰ ਮਹਿਸੂਸ ਕਰਨਾ ਅਤੇ ਉਹ ਪੀੜਾ ਤੁਹਾਡੀਆਂ ਅੱਖਾਂ 'ਚੋਂ ਵੀ ਨਜ਼ਰ ਆਉਂਦੀ ਹੈ। ਜਿੰਨੇ ਵੀ ਦਰਸ਼ਕ ਉੱਥੇ ਦੇਖਦੇ ਆ ਨਾ, ਉਹ ਇੱਕ ਵਾਰ ਅੱਖਾਂ 'ਚੋਂ ਹੰਝੂ ਆਉਂਦੇ ਆ, ਆਏ ਨੇ, ਆਉਣੇ ਜ਼ਰੂਰੀ ਵੀ ਨੇ। ਇਹੀ ਉਹ ਸੱਚ ਹੈ ਅਤੇ ਸੱਚ ਨੂੰ ਸਾਡੀ ਕਿੰਨੀ ਕੁ ਮਤਲਬ ਸਾਡੇ ਹਿਰਦੇ 'ਚ ਕਿੰਨੀ ਕੁ ਜਗ੍ਹਾ, ਕਿੰਨਾ ਕੁ ਸਤਿਕਾਰ ਹੈ, ਹੰਝੂਆਂ ਤੋਂ ਬਿਆਨ ਹੁੰਦਾ। ਵਿਰਕ ਸਾਹਿਬ ਥੋੜ੍ਹਾ ਭਾਵੁਕ ਹੋ ਗਏ ਸੀ। ਹਾਂਜੀ, ਆਪਾਂ ਅੱਗੇ।
ਜੀ, ਉਹ ਜਿਸ ਵਕਤ ਉਹ ਧੀ ਆਪਣੇ ਬਾਪ ਦੇ ਘਰ ਤੋਂ ਦੂਰ ਜਾ ਰਹੀ ਹੈ ਤਾਂ ਹੁੰਦਾ ਕਿ ਉਸ ਪਿੰਡ ਦੇ ਹੀ ਉਸ ਰਿਆਸਤ ਦੇ ਮਸਟੰਡੇ ਕਹਿ ਲਈਏ, ਤਾਂ ਜਦੋਂ ਵਿਚਾਰੀ ਗੱਡੇ ਦੇ ਵਿੱਚ ਬੈਠੀ ਜਾ ਰਹੀ ਹੈ ਆਪਣੇ ਪਤੀ ਨਾਲ, ਤਾਂ ਜਦੋਂ ਛੱਡਣ ਜਾ ਰਹੇ ਹੁੰਦੇ ਨੇ ਗੱਡੇ ਦੇ ਉੱਪਰ, ਤਾਂ ਉੱਥੇ ਉਸ ਪਿੰਡ ਦੇ ਮਸਟੰਡੇ ਕੋਲ ਅਮਲੀ ਨਸ਼ੇੜੀ ਲੋਕ ਬੱਕਰੀਆਂ ਜਾਂ ਕੁਛ ਚਾਰ ਰਹੇ ਹੁੰਦੇ ਨੇ, ਤਾਂ ਹਾਂ ਉਹਨੂੰ ਦੁਖੀ ਕਰਦੇ ਨੇ ਵੀ ਇਹ ਮੋਹਣਾ ਕੋਹੜੀ ਜਿਹੜਾ ਵਹੁਟੀ ਮਤਲਬ ਵਿਆਹ ਲਿਆ, ਕਮਾਲ ਹੋ ਗਈ ਯਾਰ।
ਹੂੰ ਜੀ। ਹੂੰ ਹਾਂ ਜੀ ਜੀ। ਹੂੰ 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 ਪਰੇਸ਼ਾਨ ਕਰਦੇ ਆ। ਹੂੰ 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 ਜੀ।
ਤੇ ਉਹ ਧੱਕਾ ਕਰਦੇ ਨੇ, ਕਹਿੰਦੇ ਵੀ ਜਾਂ ਤਾਂ ਵਿਖਾ ਦੇ ਸਾਨੂੰ ਆਪਣੀ ਜਨਾਨੀ, ਵੀ ਨਹੀਂ ਤੇ ਅਸੀਂ ਧੱਕਾ ਕਰਾਂਗੇ, ਗੱਡੇ ਤੇ ਚੜਾਂਗੇ।
ਹੂੰ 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 ਜੀ ਜੀ।
ਤਾਂ ਉਹ ਜਿਵੇਂ ਹੀ ਉਹਨੂੰ ਕੁੜੀ ਨੂੰ ਲੱਗਦਾ, ਬੀਬੀ ਰਜਨੀ ਨੂੰ ਲੱਗਦਾ ਵੀ ਇਹ ਗਲਤ ਕਰਨਗੇ, ਤਾਂ ਉਹ ਜਦੋਂ ਮੂੰਹ ਤੋਂ ਘੁੰਡ ਚੁੱਕਦੀ ਹੈ ਤਾਂ ਉਹ ਸਾਰੇ ਜਿੰਨੇ ਉਹ ਮਸਟੰਡੇ ਹੁੰਦੇ ਨੇ ਉਹ ਡਰ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਬਾਦਸ਼ਾਹ ਦੀ ਧੀ ਹੈ, ਰਾਜੇ ਦੁਨੀ ਚੰਦ ਦੀ ਧੀ ਹੈ, ਤਾਂ ਉਹ ਡਰਦੇ ਉਹ ਤਾਂ ਉੱਥੇ ਰੁਕ ਜਾਂਦੇ ਨੇ।
ਜੀ ਜੀ ਜੀ। ਹੂੰ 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 ਜੀ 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 ਜੀ। ਹੂੰ
ਤਾਂ ਉਸ ਤੋਂ ਬਾਅਦ 'ਚ ਕੀ ਹੁੰਦਾ ਹੈ, ਜਦੋਂ ਦੂਰ ਥੋੜ੍ਹਾ ਜਿਹਾ ਪਿੰਡ ਤੋਂ ਥੋੜ੍ਹੀ ਰਿਆਸਤ ਤੋਂ ਦੂਰ ਜਦੋਂ ਰਾਤ ਪੈਂਦੀ ਹੈ ਤਾਂ ਉੱਥੇ ਇੱਕ ਛੰਨ ਦੇ ਵਿੱਚ ਜਦੋਂ ਰਹਿੰਦੇ ਨੇ, ਤਾਂ ਉੱਥੇ ਜਿਹੜੀ ਮਾਤਾ ਜਿਹੜੀ ਵਿਆਹਣ ਆਈ ਹੈ ਮੋਹਣੇ ਕੋਹੜੀ ਦੇ ਨਾਲ ਜਿਹੜੀ ਆਉਂਦੀ ਹੈ, ਉਹ ਮਾਤਾ ਆਪਣੇ ਘਰ ਦੇ ਵਿੱਚ ਰੱਖਦੀ ਹੈ।
ਹੂੰ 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 ਜੀ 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 ਜੀ। ਹੂੰ
ਤਾਂ ਫਿਰ ਮਸਟੰਡੇ ਇਕੱਠੇ ਹੋ ਕੇ ਉਹਨੂੰ ਘੇਰ ਲੈਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਮੋਹਣਾ ਕੋਹੜੀ ਜਿਹੜਾ ਵਹੁਟੀ ਲਿਆਇਆ।
ਹੂੰ ਜੀ ਜੀ ਜੀ।
ਤਾਂ ਉਹ ਜਦੋਂ ਉੱਥੇ ਆਉਂਦੇ ਨੇ ਤਾਂ ਉੱਥੇ ਕੁਦਰਤ ਦੀ ਕਰਿਸ਼ਮਾ ਕਹਿ ਲਈਏ, ਇੱਕ ਨੌਜਵਾਨ ਆਉਂਦਾ ਜਿਹੜੀ ਉਹਦੀ ਪਤ ਇੱਜ਼ਤ ਨੂੰ ਬਚਾਉਂਦਾ ਤੇ ਉਹ ਮਸਟੰਡਿਆਂ ਨੂੰ ਕੁੱਟ ਕੇ ਉੱਥੋਂ ਉਹ ਜਿਹੜੀ ਐਕਸ਼ਨ ਜਿਹੜੀ ਉਹ ਫਿਲਮਾਂਕਣ ਉਹ ਵੀ ਬੜਾ ਸਿਰ ਹੈ, ਕਹਿ ਲਈਏ ਹਿੰਦੀ ਫਿਲਮਾਂ ਤੋਂ ਵੀ ਸ਼ਾਨਦਾਰ ਢੰਗ ਨਾਲ ਫਿਲਮਾਏ ਗਏ ਨੇ ਉਹ ਸੀਨ ਜਿਹੜੀ ਲੜਾਈ ਵਾਲੇ ਨੇ।
ਹੂੰ ਹੂੰ ਜੀ। ਹੂੰ ਜੀ ਹਾਂ ਬਿਲਕੁਲ। ਹੂੰ ਜੀ ਜੀ। ਹੂੰ
ਤਾਂ ਉਸ ਤੋਂ ਬਾਅਦ 'ਚ ਜਿਹੜੀ ਉਹ ਮਾਤਾ ਹੈ ਜਿਹੜੀ ਕੋਹੜੀ ਦੇ ਨਾਲ ਹੀ ਵਿਆਹੁਣ ਜਾਂਦੀ, ਜਿਹੜੀ ਕੋਹੜੀ ਨੂੰ ਰੋਟੀ ਖਵਾਉਂਦੀ ਹੈ ਉਹਦੇ ਵਿਆਹ ਤੋਂ ਪਹਿਲਾਂ ਵੀ ਜਦੋਂ ਦਾ ਉਹਨੂੰ ਕੋਹੜ ਪਿਆ, ਤਾਂ ਉਹ ਮਾਤਾ ਕਹਿੰਦੀ ਹੈ ਵੀ ਤੁਸੀਂ ਨਾ ਐਂ ਕਰੋ, ਹੁਣ ਇੱਥੋਂ ਚਲੇ ਜਾਓ।
ਜੀ ਜੀ। ਜੀ ਜੀ। ਹੂੰ ਜੀ ਜੀ। ਹੂੰ
ਉਹ ਉਹਨਾਂ ਨੂੰ ਦਰਿਆ ਪਾਰ ਕਰਾਉਂਦੀ, ਕਹਿੰਦੀ ਜੇ ਤੁਸੀਂ ਇੱਥੇ ਰਹੇ ਤਾਂ ਜਿਨ੍ਹਾਂ ਦੀ ਤੁਸੀਂ ਨਿਗਾਹ ਪੈ ਚੁੱਕੇ ਹੋ ਨਾ, ਇਹਨਾਂ ਕਸਾਈਆਂ ਨੇ ਤੈਨੂੰ ਛੱਡਣਾ ਨਹੀਂ।
ਹੂੰ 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 ਹੂੰ
ਤਾਂ ਉਹ ਦਰਿਆ ਪਾਰ ਕਰਵਾਉਂਦੀ ਹੈ, ਤਾਂ ਅੱਗੇ ਜਾਂਦੀ ਹੈ ਤਾਂ ਜਿਹੜੇ ਭੜਥਲਾ ਰਿਆਸਤ ਆ ਉਸ ਬਾਦਸ਼ਾਹ ਦੀ, ਜਿਹਨੇ ਉਸ ਰਜਨੀ ਦਾ ਹੱਥ ਮੰਗਿਆ ਹੁੰਦਾ, ਉਹਦੀ ਰਿਆਸਤ ਦੇ ਵਿੱਚ ਚਲੀ ਜਾਂਦੀ ਹੈ।
ਜੀ ਜੀ। ਹੂੰ ਹੂੰ ਜੀ ਜੀ। ਜੀ ਜੀ।
ਤਾਂ ਬੀਬੀ ਰਜਨੀ ਨੂੰ ਨਹੀਂ ਪਤਾ ਹੁੰਦਾ ਵੀ ਮੈਂ ਕਿੱਥੇ ਜਾਣੀ, ਕਿੱਧਰ ਫਿਰ ਰਹੀ ਹਾਂ।
ਹੂੰ ਜੀ ਜੀ।
ਤਾਂ ਉੱਥੇ ਜਿਹੜਾ ਕੋਹੜੀ ਹੈ ਉਹ ਦਰਿਆ ਦੇ ਕਿਨਾਰੇ ਤੇ ਬੈਠਾ ਦੂਜੇ ਪਾਰ, ਬੀਬੀ ਰਜਨੀ ਉਹਦੇ ਵਾਸਤੇ ਰੋਟੀ ਮੰਗਣ ਜਦੋਂ ਜਾਂਦੀ ਹੈ ਨਾ, ਤਾਂ ਮੋਹਰਾਣਾ ਜੀ ਉਹ ਸੀਨ ਵੀ ਵੀ ਪਰਮਾਤਮਾ ਉਹ ਸਰਬਕਲਾ ਸਮਰੱਥ, ਉਹ ਕੀ ਪਾਵਰ ਹੈ।
ਹੂੰ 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 ਹੂੰ
ਤਾਂ ਉੱਥੇ ਕੀ ਹੁੰਦਾ ਹੈ, ਉਹ ਸੋਚਦਾ ਵੀ ਕਿਉਂ ਨਾ ਮਰ ਜਾਵਾਂ ਅੱਜ, ਦਰਿਆ 'ਚ ਛਾਲ ਮਾਰ ਜਾਵਾਂ, ਕਿਉਂਕਿ ਬੇਸ਼ੱਕ ਉਹ ਤੋਂ ਤੁਰਿਆ ਤਾਂ ਜਾਂਦਾ ਨਹੀਂ।
ਹੂੰ ਹੂੰ ਜੀ ਜੀ ਜੀ।
ਤਾਂ ਜਿਵੇਂ ਹੀ ਰਿੜ ਕੇ ਜਾ ਕੇ ਦਰਿਆ 'ਚ ਮਰਨ ਲੱਗਦਾ, ਤਾਂ ਉੱਥੇ ਇੱਕ ਰੱਬ ਦਾ ਬੰਦਾ ਆ ਜਾਂਦਾ।
ਹੂੰ ਬਚਾ ਲੈਣ।
ਹਾਂ, ਕਹਿ ਲਈਏ ਤਾਂ ਉਹ ਰੱਬ ਦਾ ਬੰਦਾ ਹੀ ਉਸ ਨੂੰ ਉੱਥੇ ਬਚਾ ਲੈਂਦਾ, ਕਹਿੰਦਾ ਵੀ ਤੂੰ ਕੀ ਕਰ ਲੈ, ਕਿਉਂਕਿ ਉਹ ਵੀ ਭਾਫ ਜਾਂਦਾ ਵੀ ਇਹ ਕੀ ਕਰਨ ਜਾ ਰਿਹਾ।
ਹੂੰ ਜੀ ਜੀ।
ਤੇ ਫਿਰ ਉਹਨੂੰ ਦੱਸਦਾ ਵੀ ਮੇਰੇ ਨਾਲ ਤਾਂ ਹੋਈ ਹੈ, ਕੋਹੜੀ ਦੱਸਦਾ।
ਹੂੰ ਹਾਂ।
ਫਿਰ ਉਹਨੂੰ ਸਮਝਾਉਂਦਾ ਵੀ ਜੇ ਜਨਮ ਵੇਲੇ ਮਨੁੱਖ ਦੇ ਹੱਥ 'ਚ ਨਹੀਂ ਜਨਮ ਲੈਣਾ, ਤਾਂ ਮਰਨਾ ਵੀ ਮਨੁੱਖ ਦੇ ਹੱਥ 'ਚ ਨਹੀਂ, ਤੂੰ ਕੌਣ ਹੁੰਦਾ ਇਹ ਕੰਮ ਕਰਨ ਵਾਲਾ।
ਹੂੰ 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 ਹੂੰ
ਤਾਂ ਉਹ ਕੋਹੜੀ ਜਿਹੜਾ ਉੱਥੇ ਖੜ੍ਹ ਜਾਂਦਾ, ਮਤਲਬ ਮਰਦਾ ਨਹੀਂ, ਤੇ ਉਹ ਬਚਾ ਕੇ ਨੌਜਵਾਨ ਜਿਹੜਾ ਅੱਗੇ ਚਲਾ ਜਾਂਦਾ, ਉਹਦੇ ਕੱਪੜੇ ਵੀ ਠੀਕ ਠਾਕ ਜਿਹੇ ਹੁੰਦੇ ਨੇ ਜਿਹੜਾ।
ਜੀ ਜੀ। ਹੂੰ ਜੀ ਜੀ ਜੀ।
ਤਾਂ ਉਸ ਤੋਂ ਬਾਅਦ 'ਚ ਮੋਹਰਾਣੇ ਜਿਹੜੀ ਫਿਲਮ ਦੇ ਵਿੱਚ ਨਾ ਮੈਨੂੰ ਮਤਲਬ ਕਿੰਨਾ ਕੁ ਧੰਨਵਾਦ ਕਰਾਂ ਮੈਂ ਡਾਇਰੈਕਟਰ ਦਾ, ਕਹਾਣੀ ਲਿਖਣ ਵਾਲੇ ਦਾ, ਸਕ੍ਰਿਪਟ, ਜਿਹੜੀ ਵੀ ਟੀਮ ਨੇ ਮਿਹਨਤ ਕਰੀ ਉਹਨਾਂ ਨੇ, ਕਿ ਜਿਹੜੇ ਉਸ ਭੜਥਲਾ ਰਿਆਸਤ ਦਾ ਪੁੱਤਰ ਹੈ ਰਾਜਾ, ਉਹ ਨੌਜਵਾਨ ਜਿਹੜਾ ਜਿਹੜਾ ਜਸ ਬਾਜਵਾ ਹੋਣਾ ਨੇ ਜਿਹੜਾ ਰੋਲ ਨਿਭਾਇਆ, ਤਾਂ ਜਦੋਂ ਰਜਨੀ ਜਿਹੜੀ ਆ ਉੱਥੇ ਮੰਗਣ ਜਾ ਰਹੀ ਹੈ ਤਾਂ ਉੱਥੇ ਲੰਗਰ ਲੱਗਿਆ ਹੁੰਦਾ, ਰਿਆਸਤ ਦੇ ਬਾਦਸ਼ਾਹ ਨੇ ਲੰਗਰ ਲਾਇਆ ਹੁੰਦਾ, ਤੇ ਉੱਥੇ ਜਦੋਂ ਰਜਨੀ ਬੈਠੀ ਹੁੰਦੀ ਹੈ ਲਾਈਨ ਦੇ ਵਿੱਚ ਵੀ ਮੈਂ ਆਪਣੇ ਪਤੀ ਵਾਸਤੇ ਪ੍ਰਸ਼ਾਦਾ ਲੈ ਕੇ ਜਾਣਾ, ਤਾਂ ਉਹ ਜਿਹੜਾ ਮਹਾਰਾਜੇ ਦਾ ਬਾਦਸ਼ਾਹ ਦਾ ਜਿਹੜਾ ਪੁੱਤਰ ਹੈ ਉਹ ਸਿਆਣ ਲੈਂਦਾ ਵੀ ਇਹ ਤਾਂ ਉਹ ਰਜਨੀ ਹੈ, ਮੇਰੀ ਮੰਗ ਮਤਲਬ ਜਿਹੜੀ ਸੀ ਜਿਹਦੇ ਨਾਲ ਮੇਰਾ ਰਿਸ਼ਤਾ ਹੋਣਾ ਸੀ, ਇਹ ਤਾਂ ਉਹ ਕੁੜੀ ਹੈ।
ਹੂੰ ਹੂੰ ਜੀ ਜੀ। ਹੂੰ ਜੀ ਜੀ। ਹੂੰ ਹਾਂਜੀ ਜੀ ਜੀ। ਹੂੰ ਹੂੰ ਜੀ ਜੀ। ਹੂੰ ਹੂੰ ਜੀ ਜੀ। ਹੂੰ ਹਾਂ ਜੀ ਜੀ। ਵੀਹ ਸਾਲ ਤੋਂ ਚੁੱਕੇ ਨੇ।
ਤਾਂ ਉਹ ਆਵਾਜ਼ ਮਾਰ ਲੈਂਦਾ। ਹਾਂ, ਜਦੋਂ ਰਜਨੀ ਪ੍ਰਸ਼ਾਦੇ ਲੈ ਕੇ ਉੱਥੋਂ ਭੋਜਨ ਲੈ ਕੇ ਤੁਰਨ ਲੱਗਦੀ ਹੈ ਤਾਂ ਉਹ ਆਵਾਜ਼ ਮਾਰਦਾ ਵੀ ਰਜਨੀ ਤੂੰ ਕਿੱਧਰ, ਮਤਲਬ ਇੱਥੇ ਕਿਵੇਂ?
ਹੂੰ ਜੀ ਜੀ। ਹੂੰ
ਤਾਂ ਉਹ ਸਾਰੀ ਗੱਲਬਾਤ ਦੱਸਦੀ ਹੈ।
ਹੂੰ ਹੂੰ
ਤਾਂ ਜਿਹੜਾ ਉਹ ਬਾਦਸ਼ਾਹ ਦਾ ਪੁੱਤਰ ਹੈ, ਉੱਥੇ ਇੱਕ ਕਿਰਦਾਰਾਂ ਦੀ ਵੀ ਇੱਥੇ ਗੱਲ ਆ ਜਾਂਦੀ ਹੈ।
ਜੀ। ਹੂੰ ਜੀ ਜੀ।
ਜਿਹੜੇ ਕਹਿੰਦੇ ਖਾਨਦਾਨੀ ਹੁੰਦੇ ਨੇ, ਉਹ ਬੰਦੇ ਕਿਰਦਾਰਾਂ ਦੇ ਵੀ ਬਹੁਤ ਉੱਚੇ ਹੁੰਦੇ ਨੇ।
ਹਾਂ, that's good. ਬਿਲਕੁਲ।
ਉਹ ਗੱਭਰੂ ਜਿਹੜਾ ਹੈ ਉਸ ਲੜਕੀ ਦੀ ਬੇਸ਼ੱਕ ਉਹਦੇ ਵੱਲ ਉਹਦਾ ਰਿਸ਼ਤਾ ਹੋ ਰਿਹਾ ਸੀ, ਪਰ ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਮਾੜੀ ਕਹਿ ਲਈਏ ਉਹਦੇ ਅੰਦਰ ਤੋਂ, ਸਾਫ਼ ਦਿਲ ਨਾਲ ਉਸ ਨੂੰ ਕਹਿੰਦਾ ਵੀ ਮੈਂ ਤੈਨੂੰ ਹਕੀਮ ਕੋਲ ਲੈ ਕੇ ਜਾਂਦਾ, ਕੀ ਪਤਾ ਤੇਰਾ ਪ੍ਰਾਹੁਣਾ ਜਿਹੜਾ ਪਤੀ ਤੇਰਾ ਠੀਕ ਹੋ ਜੇ।
ਹੂੰ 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 ਹੂੰ
ਤਾਂ ਜਦੋਂ ਹਕੀਮ ਕੋਲ ਜਾਂਦੇ ਨੇ, ਹਕੀਮ ਜਿਹੜਾ ਉਹ ਜਵਾਬ ਦੇ ਦਿੰਦਾ, ਉਹ ਕਹਿੰਦਾ ਵੀ ਇਹਨੂੰ ਤਾਂ ਕੋਹੜ ਹੀ ਇਹੋ ਜਿਹਾ, ਇਹ ਇਹ ਤਾਂ ਪਿੱਛੋਂ ਹੀ ਮਤਲਬ ਬਦਦੁਆ ਇਸ ਬੰਦੇ ਨੂੰ ਵੀ ਉਹ ਹੈ ਨਹੀਂ ਉਹ ਚੀਜ਼ ਵੀ, ਪਰ ਜੇ ਠੀਕ ਕਰਨਾ ਹੈ ਤਾਂ ਤੁਸੀਂ ਇੱਕ ਸਾਧ ਬਾਬਾ, ਸਾਧੂ ਸੰਤ ਹੈ ਇੱਥੇ, ਉਹਦੇ ਕੋਲ ਲੈ ਜਾਓ।
ਹੂੰ ਹੂੰ ਜੀ ਜੀ। ਹੂੰ ਹੂੰ ਜੀ ਜੀ। ਹੂੰ
ਜਿਹੜਾ ਸਾਧੂ ਸੰਤ ਮਹਾਤਮਾ ਹੈ ਉਹ ਉਹਦੇ ਸਿਰ 'ਤੇ ਜਦੋਂ ਹੱਥ ਰੱਖਦਾ ਹੈ, ਉਹ ਕਹਿੰਦਾ ਵੀ ਇਹ ਨਹੀਂ ਠੀਕ ਹੋ ਸਕਦਾ, ਇਹਨੇ ਪਿਛਲੇ ਜਨਮ 'ਚ ਐਡਾ ਪਾਪ ਕੀਤਾ ਹੈ, ਇਹਨੇ ਇੱਕ ਹਰਾ ਭਰਾ ਦਰਖਤ ਜਿਹਦੇ 'ਤੇ ਚਿੜੀਆਂ ਜਨੌਰ ਟਹਿਕਦੇ ਸਨ, ਇਸ ਬੰਦੇ ਨੇ ਉਸ ਨੂੰ ਸਾੜਿਆ, ਤੇ ਜਿਹੜੇ ਪੰਛੀ ਸਨ ਨਾ ਉਹਦੇ 'ਚ ਆਲਣਿਆਂ 'ਚ, ਉਹ ਵੀ ਵਿੱਚ ਹੀ ਸੜ ਗਏ ਨੇ, ਤੇ ਇਸ ਬੰਦੇ ਨੂੰ ਬਦਦੁਆ ਲੱਗੀ ਹੈ, ਇਹ ਦਵਾਈਆਂ ਨਾਲ ਠੀਕ ਨਹੀਂ ਹੋ ਸਕਦਾ, ਇਹ ਦਵਾ ਨਾਲ ਨਹੀਂ ਠੀਕ ਹੋ ਸਕਦਾ, ਇਹ ਦੁਆਵਾਂ ਨਾਲ ਠੀਕ ਹੋ ਸਕਦਾ।
ਹੂੰ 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 ਜੀ। ਹੂੰ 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 ਜੀ ਜੀ। ਹੂੰ ਜੀ ਜੀ।
ਤੇ ਉਸ ਤੋਂ ਬਾਅਦ ਬੀਬੀ ਰਜਨੀ ਜਿਹੜੀ ਆ, ਉਹ ਅੱਗੇ ਫਿਲਮ ਦੇ ਵਿੱਚ ਬਹੁਤ ਚੀਜ਼ਾਂ ਆਉਂਦੀਆਂ ਨੇ, ਉਹ ਦੱਸਣੀਆਂ ਇੱਥੇ ਠੀਕ ਵੀ ਨਹੀਂ ਹੈਗੀਆਂ।
ਹੂੰ ਬਿਲਕੁਲ। ਹਾਂ, ਕਿਉਂਕਿ ਨਾ ਡਿਟੇਲ ਦੇ ਵਿੱਚ ਫਿਲਮ ਜਦੋਂ ਬੈਠ ਕੇ ਦੇਖਦੇ ਆ ਨਾ, ਉਦੋਂ ਇਹ ਲੱਗਦਾ ਬੰਦਾ ਆਪਣੇ ਆਪ ਨੂੰ ਉਸ ਸਦੀ 'ਚ, ਉਸ ਦੌਰ 'ਚ ਮਹਿਸੂਸ ਕਰਦਾ ਅਤੇ ਉਸ ਵੇਲੇ ਜੋ ਕੁਝ ਵਾਪਰਿਆ ਉਹਦੇ ਵਿੱਚ ਜਦੋਂ ਬੈਠ ਕੇ ਇੱਕ ਦਰਸ਼ਕ ਨਹੀਂ ਰਹਿੰਦਾ, ਉਹਦਾ ਹਿੱਸਾ ਬਣ ਜਾਂਦਾ।
ਜੀ।
ਇਹ ਫਿਲਮ ਹੈ ਬੰਦੇ ਨੂੰ ਇਨਵੋਲਵ ਕਰਦੀ ਹੈ। ਮੈਂ ਪਹਿਲਾਂ ਵੀ ਆਖਿਆ ਸੀ, ਦਿਲ ਹੈ ਜਿਹੜਾ ਉਹ ਦਿਲ ਨੂੰ ਟੱਚ ਕਰਦੀ ਹੈ।
ਹੂੰ ਜੀ
ਜਿਹੜੀ ਚੀਜ਼ ਤੁਹਾਡੇ ਦਿਲ ਨੂੰ ਟੱਚ ਕਰ ਗਈ ਨਾ, ਉਹ ਤੁਹਾਡੇ ਅੱਖਾਂ 'ਚੋਂ ਨਿਕਲੇਗੀ, ਉਹਨੂੰ ਤੁਸੀਂ ਰੋਕ ਨਹੀਂ ਸਕਦੇ।
ਜੀ ਜੀ
ਆਪਣੀ ਕਹਾਣੀ ਆ ਮੁਕਾਮ ਤੱਕ ਪਹੁੰਚਦੀ ਆ। ਬਹੁਤ ਸਾਰੀਆਂ ਸੁਸਾਇਟੀ 'ਚ ਉਸ ਵੇਲੇ ਜਿਹੜੀਆਂ ਬੁਰਾਈਆਂ ਸੀ ਉਹਨਾਂ ਦਾ ਜ਼ਿਕਰ ਕੀਤਾ ਜਾਂਦਾ ਹੈ, ਹਾਲਾਂਕਿ ਉਹ ਬੁਰਾਈਆਂ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਦੀ ਸ਼ੈਡੋ ਅੱਜ ਵੀ ਮੌਜੂਦ ਆ।
ਜੀ ਜੀ ਜੀ।
ਹਾਂ
ਮੈਂ ਰਾਣਾ ਇੱਕ ਮੈਂ ਹੋਰ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਆਪਾਂ ਲਗਾਤਾਰ ਆਪਾਂ ਇਕੱਠੇ ਵਿਚਰਦੇ ਹਾਂ, ਪ੍ਰੋਗਰਾਮ ਕਰੀਦੇ ਨੇ, ਤੁਰਨਾ ਫਿਰਨਾ, ਘੁੰਮਣਾ ਫਿਰਨਾ, ਤੇ ਤੁਸੀਂ ਸਹਿਜ ਸੁਭਾਅ ਇਨਸਾਨ ਹੋ।
ਜੀ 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 ਜੀ। ਹਾਂਜੀ।
ਮੈਂ ਦੋਸਤੋ ਮੈਨੂੰ ਇਹ ਕਹਿਣੀ ਪੈ ਰਹੀ ਹੈ ਗੱਲ, ਤੁਸੀਂ ਸਹਿਜ ਸ਼ਾਂਤ ਚਿੱਤ ਜਿਹੇ ਇਨਸਾਨ ਹੋ, ਤੇ ਹਾਂ ਤੁਹਾਨੂੰ ਨਾ ਤਾਂ ਤੁਹਾਨੂੰ ਛੇਤੀ ਰੋਣਾ ਆਉਂਦਾ, ਨਾ ਤੁਹਾਨੂੰ ਹਾਸਾ ਆਉਂਦਾ, ਪਰ ਅੱਜ ਸਾਡਾ ਦੋਸਤ ਹੀ ਜਿਹੜਾ ਅੰਦਰ ਬੈਠਾ ਸੀਟਾਂ ਦੇ ਉੱਪਰ ਫਿਲਮ ਵੇਖਦੇ ਵੇਖਦੇ ਤੁਸੀਂ ਕਈ ਵਾਰ ਤੁਸੀਂ ਰੋ ਰਹੇ ਸੀ, ਤੇ ਮਤਲਬ ਬਹੁਤ ਹੈਰਾਨੀ ਹੋਈ ਹੈ ਯਾਰ, ਕਿੰਨੀ ਕੁ ਮਿਹਨਤ ਕਰ ਰਹੇ ਹੋਣਗੇ।
ਹੂੰ ਹਾਂ, ਮੈਂ ਡਿਸਿਪਲਿਨਡ ਹਾਂ। ਹਾਂ ਹਾਂ, ਠੀਕ ਆ। ਹਾਂ ਹਾਂ, ਉਹ ਨਾ, ਹਾਂ, ਦੱਸਾਂ ਕੀ ਹੈ, ਉਹ ਇਮੋਸ਼ਨਸ ਨੇ ਜਿਹੜੇ ਮੈਂ ਪਹਿਲਾਂ ਵੀ ਦੱਸਿਆ ਸੀ ਦਰਸ਼ਕਾਂ ਨੂੰ, ਤੁਹਾਡੀ ਭਾਵੇਂ ਕੋਈ ਵੀ ਏਜ ਆ, ਤੁਹਾਡੇ ਮਨ ਦੇ ਅੰਦਰ ਇੱਕ ਬੇਟੀ ਆ, ਬੱਚੀ ਆ, ਹਰੇਕ ਦੇ ਮਨ ਦੇ ਅੰਦਰ, ਤੇ ਉਹ ਬੱਚੀ ਮਤਲਬ ਜਦੋਂ ਤੁਹਾਨੂੰ ਨਸੀਬ ਹੁੰਦੀ ਆ, ਉਹ ਬੱਚੀ ਦਾ ਪਾਲਣ ਪੋਸ਼ਣ ਹੁੰਦਾ ਜਦੋਂ ਉਹ ਵੱਡੀ ਹੁੰਦੀ ਆ, ਉਹ ਦੂਸਰੇ ਘਰ ਚਲੀ ਜਾਂਦੀ ਆ।
ਜੀ, ਹੂੰ ਹੂੰ ਜੀ, ਹੂੰ ਜੀ, ਹੂੰ
ਮੀਨਜ਼ ਇਹ ਇਮੋਸ਼ਨਸ ਨੇ ਹਰ ਇੱਕ ਦੇ ਅੰਦਰ ਇਹ ਹੁੰਦੇ ਆ।
ਜੀ।
ਔਰ ਉਹ ਜਦੋਂ ਨਾ ਤੁਸੀਂ ਐਸੀ ਘਟਨਾ ਦੇਖਦੇ ਹੋ ਜਿਹਦੇ ਵਿੱਚ ਉਹਦੇ ਨਾਲ ਕੁਛ ਵਧੀਕੀ ਹੋ ਗਈ ਹੈ, ਇਹ ਕਹਿ ਦਈਏ ਕਿ ਕੋਹੜ ਉਹਦੇ ਉੱਪਰ ਹੀ ਆ ਪਿਆ, ਹੰਕਾਰ ਦਾ ਕੋਹੜ ਸੀ ਕਿਸੇ ਰਾਜੇ ਦਾ, ਵੀ ਉਹ ਉਸ ਨੂੰ ਹੰਢਾ ਵੀ ਰਹੀ ਹੈ।
ਜੀ, ਜੀ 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 ਜੀ,
ਔਰ ਉਹਦੇ ਵਿੱਚੋਂ ਸਾਰ ਤੱਤ ਇਹ ਨਿਕਲਦਾ ਵੀ ਇੰਨਾ ਦੁੱਖੜਾ ਸਹਿ ਕੇ ਵੀ ਉਹ ਕਹਿੰਦੀ ਆ ਵੀ ਵਾਹਿਗੁਰੂ ਦਾ ਸਿਮਰਨ ਕੀਤਾ ਜਾਵੇ, ਵੀ ਉਹ ਕੋਈ ਹੱਲ ਕੱਢੇਗਾ।
ਹੂੰ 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 ਜੀ,
ਉਹ ਫਿਰ ਇਹ ਸੀਗਾ ਕਿ ਠੀਕ ਆ, ਕਹਾਣੀ ਦਾ ਹਿੱਸਾ ਹੈ ਕਿ ਉਹ ਗੁਨਾਹ ਬੰਦੇ ਤੋਂ ਹੋਇਆ ਸੀ, ਗੁਨਾਹ ਦੀ ਮਾਫੀ ਮੰਗਦਾ, ਪਰ ਜਦੋਂ ਉਹ ਆਪਣੇ ਅੰਮ੍ਰਿਤਸਰ ਦਰਬਾਰ ਸਾਹਿਬ ਪਹੁੰਚਦੇ ਆ ਨਾ ਉੱਥੇ, ਜਿੱਥੋਂ ਮਤਲਬ ਵੀ ਉਹਨਾਂ ਨੂੰ ਸਹੀ ਸੇਧ ਮਿਲਦੀ ਹੈ।
ਹੂੰ ਜੀ ਜੀ ਜੀ,
ਸਾਰ ਤੱਤ ਇਹ ਹੈ ਵੀ ਜੇਕਰ ਤੁਹਾਡੇ ਕਾਲੇ ਕਰਮ ਨੇ, ਜੇਕਰ ਤੁਸੀਂ ਮਾਫੀ ਮੰਗਦੇ ਹੋ ਤਾਂ ਫਿਰ ਪਛਤਾਵਾ ਕਰਦੇ ਹੋ, ਤਾਂ ਫਿਰ ਉੱਥੋਂ ਹੰਸ ਵਾਲਾ ਜਿਹੜਾ ਕਹਿ ਦਈਏ ਸਫੈਦ ਚੋਗਾ ਨਾ ਜਿਹੜਾ, ਉਹ ਵੀ ਤੁਹਾਨੂੰ ਨਸੀਬ ਹੁੰਦਾ।
ਹੂੰ ਜੀ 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 ਜੀ
ਕੁੱਲ ਮਿਲਾ ਕੇ ਇਹ ਆ ਮੇਰੇ ਖਿਆਲ 'ਚ ਇਹ ਫਿਲਮ ਹੈ ਨਾ ਜਿਹੜੀ ਉਸ ਦੌਰ ਦੀ ਕਹਾਣੀ ਨੂੰ ਪੇਸ਼ ਕਰਦੀ ਆ, ਪਰ ਉਹਦੀਆਂ ਕੁਛ ਕਹਿ ਦਈਏ ਸ਼ੈਡੋਜ਼ ਅੱਜ ਵੀ ਮੌਜੂਦ ਨੇ।
ਜੀ
ਅਸੀਂ ਕਈ ਇਹਦੇ ਵਿੱਚ ਇਸ਼ਾਰੇ ਵੀ ਕੀਤੇ ਗਏ ਆ, ਜਿਵੇਂ ਕਹਿ ਦਈਏ ਕਿ ਤੁਹਾਨੂੰ ਤੁਸੀਂ ਆਖਿਆ ਕਿ ਪੁਰਾਣੇ ਜਨਮ 'ਚ ਉਹ ਤੋਂ ਇੱਕ ਗੁਨਾਹ ਹੋਇਆ ਸੀ, ਹੱਸਦੇ ਵਸਦੇ ਦਰਖਤ ਨੂੰ, ਵੋਟਾਂ ਨੂੰ, ਪੰਛੀਆਂ ਨੂੰ ਜਲਾ ਦਿੱਤਾ ਸੀਗਾ।
ਜੀ। ਜਲਾ ਦਿੱਤਾ ਗਿਆ ਸੀ। ਉਹ ਕਹਿੰਦਾ ਮੇਰੀ ਫਸਲ ਖਰਾਬ ਕਰਦੇ ਨੇ ਜਾਨਵਰ।
ਉਹ ਫਿਰ ਹਾਂ ਇਸ
ਉਹ ਜਿਹੜਾ ਕਿਸਾਨ ਸੀ ਜਿਹਦੀ ਉਸ ਦਰਖਤ ਦੇ ਆਲੇ ਦੁਆਲੇ ਫਸਲਾਂ ਹਨ, ਉਹ ਕਹਿੰਦਾ ਫਸਲ ਮੇਰੇ ਪੰਛੀ ਜਿਹੜੇ ਨੁਕਸਾਨ ਕਰਦੇ ਨੇ, ਤੇ ਜਦੋਂ ਉਹ ਅੱਗ ਲੱਗਦੀ ਹੈ ਤੇ ਵਿੱਚ ਹੀ ਆਲਣੇ ਵੀ ਸਾਰੇ ਸੜਦੇ ਨੇ, ਤਾਂ ਫਿਰ ਉਹ ਬਦਦੁਆ ਲੱਗਦੀ ਹੈ ਉਸੇ ਕਿਸਾਨ ਨੂੰ।
ਹਾਂ ਹੂੰ ਹੂੰ
ਉਹ ਕਿਸਾਨ ਹੀ ਹੁੰਦਾ ਜਿਹੜਾ ਕੋਹੜੀ ਹੁੰਦਾ ਪਿਛਲੇ ਜਨਮ 'ਚ।
ਕਿਉਂਕਿ ਕਿਉਂਕਿ ਅਸੀਂ ਵੀ ਕਾਫੀ ਆਲ੍ਹਣੇ ਅੱਖੀਂ ਬਲਦੇ ਦੇਖਦੇ ਹਾਂ, ਛੇ ਮਹੀਨਿਆਂ ਬਾਅਦ ਦੇਖਦੇ ਹਾਂ ਅਤੇ ਚੁੱਪ ਹੋ ਜਾਂਦੇ ਹਾਂ।
ਜੀ ਜੀ,
ਮਤਲਬ ਸੁਨੇਹੇ ਇਹ ਲੈ ਕੇ ਜਾਂਦੀ ਆ, ਅੱਜ ਦੀ ਸੁਸਾਇਟੀ ਨੂੰ ਵੀ ਸੁਨੇਹਾ ਦਿੰਦੀ ਆ।
ਹੂੰ
ਪਰ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਲੱਗੀ ਆ ਨਾ ਇਸ ਫਿਲਮ ਨੂੰ ਦੇਖਣ ਦੌਰਾਨ ਸ਼ੁਰੂ ਤੋਂ ਹੁਣ ਤੱਕ, ਮੈਨੂੰ ਇਹ ਲੱਗਿਆ ਵੀ ਜਦੋਂ ਮੈਂ ਐਂਟਰ ਹੋਇਆ ਸਿਨੇਮਾ 'ਚ, ਆਮ ਤੌਰ 'ਤੇ ਨਹੀਂ ਮੇਲ ਆਉਂਦੇ ਹੁੰਦੇ ਆ, ਮੁੰਡੇ ਆਉਂਦੇ ਆ ਜ਼ਿਆਦਾ ਫਿਲਮਾਂ ਦੇਖਣ, ਜਾਂ ਥੋੜ੍ਹਾ ਬਹੁਤ ਕੋਈ ਮੈਚਿਓਰ ਏਜ ਦਾ ਹੁੰਦਾ।
ਹੂੰ ਜੀ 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 ਜੀ
ਇੱਥੇ ਲੇਡੀਜ਼ ਸਨ, ਭੈਣਾਂ ਸਨ, ਮਾਵਾਂ ਸਨ।
ਜੀ, ਹੂੰ
ਔਰ ਜਦੋਂ ਉੱਪਰ ਤੱਕ ਜਾਂਦੇ ਹਾਂ, ਔਰ ਇਹ ਸਿਨੇਮਾ ਮੈਨੂੰ ਇਸ ਤਰ੍ਹਾਂ ਲੱਗਿਆ ਵੀ ਇਹਨੇ ਲੇਡੀਜ਼ ਦੀ ਸੇਫਟੀ ਵਾਸਤੇ, ਸਿਕਿਉਰਿਟੀ ਵਾਸਤੇ ਅਲੱਗ ਲੇਡੀ ਸਰਵੈਂਟ ਦੀ ਵੀ ਉਹ ਦਿੱਤੀ ਹੋਈ ਹੈ, ਸਹੂਲਤ ਦਿੱਤੀ ਹੋਈ ਹੈ, ਉਹ ਵੀ ਬੈਠੀਆਂ ਸਨ।
ਹੂੰ ਜੀ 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 ਜੀ,
ਫਿਰ ਸਿਨੇਮਾ 'ਚ ਜਾਂਦੇ ਹੋ, ਤੁਹਾਨੂੰ ਉਹੀ ਜੇ ਜੋ ਫੈਮਿਲੀ ਹੈ ਨਾ, ਉਹ ਫੈਮਿਲੀ ਇੱਥੇ ਵੀ ਨਜ਼ਰ ਆਉਂਦੀ ਹੈ, ਉਹ ਫੈਮਿਲੀ ਸਕਰੀਨ 'ਚ ਵੀ ਨਜ਼ਰ ਆਉਂਦੀ ਹੈ।
ਹੂੰ
ਤੁਸੀਂ ਆਪਣਾਪਣ ਫੀਲ ਕਰਦੇ ਹੋ।
ਜੀ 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 ਜੀ,
ਉਹੀ ਤੁਹਾਡੇ ਵਾਲੀ ਗੱਲ ਆ ਵੀ ਫਿਲਮ ਇਹ ਕੋਈ ਫਿਲਮ ਨਹੀਂ ਹੁੰਦੀ, ਇਹਨੂੰ ਬਣਾਉਣ ਲਈ ਬੜਾ ਡਿਟੇਲਡ ਕਹਿ ਦਈਏ ਕਿ ਇੱਕ ਵਿਜ਼ਨ ਹੁੰਦਾ।
ਹੂੰ।
ਉਹ ਵਿਜ਼ਨ ਜਦੋਂ ਮੈਚ ਕਰਦਾ ਸਾਡੇ ਹਿਰਦੇ ਨਾਲ, ਸਾਡੇ ਦਿਲ ਨਾਲ, ਉਹ ਵਾਕਈ ਫਿਰ ਉਹਨੂੰ ਕੋਈ ਸ਼ਬਦ ਨਹੀਂ ਹੁੰਦੇ।
ਜਿਸ ਵਕਤ ਜਿਹੜਾ ਕੋਹੜੀ ਹੈ ਉਸ ਦੀ ਵੇਖੋ, ਉਹ ਤਾਂ ਜ਼ਿਆਦਾ ਬੋਲਦਾ ਨਹੀਂ।
ਜੀ। ਹਾਂ
ਜਦੋਂ ਉਹਦਾ ਵਿਆਹ ਹੁੰਦਾ ਉਹਦੇ ਨਾਲ ਫੇਰੇ ਅੱਗ ਦੇ ਅਗਨੀ ਦੇ ਆਲੇ ਦੁਆਲੇ ਤਾਂ ਮੰਡਪ ਹੁੰਦਾ ਉਸ ਦੇ ਆਲੇ ਦੁਆਲੇ, ਜਦੋਂ ਉਹਨੂੰ ਫੇਰੇ ਉਹ ਮਤਲਬ ਦਿੱਤੇ ਜਾਂਦੇ ਨੇ, ਤਾਂ ਉਹ ਬੋਲਦਾ ਤੇ ਕੁਛ ਨਹੀਂ, ਪਰ ਚੀਮਾ ਸਾਹਿਬ ਉਹਨਾਂ ਦੀ ਵੀ ਐਕਟਿੰਗ ਸਿਰ ਹੈ।
ਹਾਂ ਹਾਂ ਜੀ ਹਾਂ ਜੀ ਹਾਂ ਹਾਂ
ਜਿਸ ਵਕਤ ਉੱਥੋਂ ਵਿਦਾ ਹੋ ਰਹੇ ਨੇ ਜਾਂ ਜਿੱਥੇ ਜਾ ਕੇ ਇੱਕ ਸੱਚ ਹੈ, ਚਲੋ ਆਪਾਂ ਜੇ ਫਿਲਮ 'ਚ ਵਾਪਸ ਆ ਜਾਈਏ ਕਹਾਣੀ ਤੇ ਉਸ ਇਤਿਹਾਸਕ ਪੱਖ ਤੇ, ਤਾਂ ਉਹ ਕਹਿੰਦਾ ਮੈਂ ਗੰਦਾ ਛੱਪੜ ਤੇ ਤੂੰ ਗੰਗਾ ਜਲ ਹੈਂ।
ਜੀ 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 ਹੂੰ ਜੀ ਹਾਂ ਹਾਂ, ਵੀ ਆਪਣਾ ਮੇਲ ਕਿਵੇਂ ਹੋ ਸਕਦਾ।
ਤੇ ਹਾਂ, ਤੇ ਅੰਦਰ ਜਦੋਂ ਬੈਠਾ ਹੋਇਆ ਤਾਂ ਉਹ ਜਿਹੜੀ ਰਜਨੀ ਹੈ ਜਦੋਂ ਵਿਆਹ ਕੇ ਜਾਂਦੀ ਹੈ ਉਸ ਮਾਤਾ ਦੇ ਛੰਨ ਦੇ ਵਿੱਚ, ਜਿੱਥੇ ਮਾਤਾ ਕੋਹੜੀ ਨੂੰ ਵੀ ਮਤਲਬ ਲੰਗਰ ਛਕਾਉਂਦੀ ਹੈ ਪਿੰਡ ਦਾ ਵੀ ਚਲੋ ਵਿਚਾਰਾ ਬੇਵੱਸ ਹੈ, ਬਿਮਾਰ ਹੈ, ਤਾਂ ਉਸ ਮਾਤਾ ਦੀ ਛੰਨ ਦੇ ਵਿੱਚ ਉਹ ਮੋਹਰਾਂ ਨੇ ਮਤਲਬ ਕਿਉਂਕਿ ਵੇਖੋ ਜਿਹੜਾ ਧੀ ਦਾ ਕੋਈ ਪਿਤਾ ਹੈ ਨਾ ਜਾਂ ਇੱਕ ਭੈਣ ਦਾ ਭਰਾ ਹੈ, ਉਹਦੇ ਤੋਂ ਵੀ ਨਹੀਂ ਉਹ ਸੀਨ ਵੇਖਿਆ ਜਾਣਾ, ਕਿਉਂਕਿ ਇੱਕ ਧੀ ਵਿਆਹ ਕੇ ਜਾਂਦੀ ਉਹ ਸਹੁਰੇ ਘਰ 'ਚ ਉਹ ਆਪਣੇ ਸੁਹਾਗਰਾਤ ਹੁੰਦੀ ਆ ਉਹਨਾਂ ਦੀ, ਉਹਨਾਂ ਦੀ ਖੁਸ਼ੀਆਂ ਦੇ ਪਲ ਹੁੰਦੇ ਨੇ।
ਹੂੰ ਹਾਂ ਹਾਂ ਜੀ ਜੀ ਹਾਂ ਜੀ ਹਾਂ ਹਾਂ ਜੀ ਜੀ ਹਾਂ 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 ਸਹੀ ਗੱਲ। ਹਾਂ ਹੂੰ ਜੀ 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 ਹੂੰ ਜੀ ਜੀ
ਪਰ ਇੱਥੇ ਬੜਾ ਅਜੀਬ ਦ੍ਰਿਸ਼ ਹੈ ਵੀ ਮੰਜੇ ਵੱਡੇ ਦੇ ਉੱਪਰ ਰਜਨੀ ਤਾਂ ਬੈਠੀ ਹੋਈ ਹੈ ਜਿਹੜੀ ਮਾਤਾ ਦਿੰਦੀ ਹੈ, ਉਹ ਭੁੰਜੇ ਕੋਹੜੀ ਥੱਲੇ ਬੈਠਾ ਹੋਇਆ ਪ੍ਰਾਹੁਣਾ ਪਤੀ ਜਿਹੜਾ ਤਾਜ਼ਾ ਵਿਆਹ, ਜਿਹਨਾਂ ਦਾ ਤਾਜ਼ਾ ਵਿਆਹ ਹੋਇਆ।
ਹਾਂ ਪਰ ਉਹ ਹਾਂ ਹਾਂ ਜੀ ਜੀ ਹਾਂ ਬਿਲਕੁਲ।
ਸੋ ਮਤਲਬ ਇਹਦੇ 'ਚ ਕੋਈ ਸ਼ਬਦਾਂ ਤੋਂ ਪਰੇ ਹੈ ਫਿਲਮ ਮੋਹਰਾਣੇ।
ਇਸੇ ਕਰਕੇ ਨਾ ਸਾਡਾ ਪਿਛੋਕੜ ਆ ਬਹੁਤ ਅਮੀਰ ਆ, ਉਹਦੇ ਵਿੱਚੋਂ ਬੜਾ ਕੁਝ ਹੈ ਜਿਹੜਾ ਅੱਜ ਕੀ ਆਉਣ ਵਾਲੀਆਂ ਸਦੀਆਂ 'ਚ ਸਾਡਾ ਮਾਰਗਦਰਸ਼ਨ ਕਰੇਗਾ।
ਜੀ
ਪੰਜਾਬ ਦੀਆਂ ਸਾਡੇ ਕਲਚਰ ਦੀਆਂ ਜੜ੍ਹਾਂ ਬੜੀਆਂ ਮਜ਼ਬੂਤ ਨੇ, ਉਹਨਾਂ ਦੀ ਮਜ਼ਬੂਤੀ ਵੱਲ ਇਸ਼ਾਰਾ ਕਰਦੀ ਇਹ ਫਿਲਮ ਆ।
ਜੀ ਹੂੰ
ਤੇ ਗੱਲ ਆ ਕਿ ਹਰ ਇੱਕ ਨੂੰ ਦੇਖਣੀ ਚਾਹੀਦੀ ਆ, ਖਾਸ ਤੌਰ ਤੇ ਨਾ ਜਿਹੜੇ ਵੀ ਇਨਸਾਨ ਦੇ ਮਨ ਵਿੱਚ ਆਪਣੀ ਬੇਟੀ ਲਈ, ਆਪਣੀ ਵਾਈਫ ਲਈ, ਆਪਣੀ ਮਦਰ ਲਈ ਜਗ੍ਹਾ ਹੈ, ਉਹ ਦੇਖਣ ਜ਼ਰੂਰ ਆਏਗਾ।
ਜੀ ਹੂੰ ਜੀ ਕਮਾਲ ਹੈ ਜੀ। ਚਲਦੇ ਚਲਦੇ ਬਸ ਇੰਨਾ ਹੀ ਕਹਿਣਾ ਚਾਹਾਂਗਾ ਜੀ ਵੀ ਜਿਹੜਾ ਵੀ ਕੋਈ ਦੁਨੀਆ ਤੇ ਇਨਸਾਨ ਹੈ, ਕਿਸੇ ਵੀ ਧਰਮ ਦਾ ਹੈ, ਜਿਹੜੇ ਲੋਕ ਖਾਸ ਕਰਕੇ ਜਿਹੜੇ ਪਰਮਾਤਮਾ 'ਚ ਯਕੀਨ ਰੱਖਦੇ ਨੇ, ਉਹਨਾਂ ਨੂੰ ਤਾਂ ਇਹ ਹਰ ਹਾਲ ਦੇ ਵਿੱਚ ਫਿਲਮ ਵੇਖਣੀ ਚਾਹੀਦੀ ਹੈ।
ਹੂੰ ਹਾਂ ਜੀ ਜੀ
ਤੇ ਉਸ ਤੋਂ ਬਾਅਦ 'ਚ ਫਿਲਮ ਪੂਰੀ ਵੇਖਣ ਤੋਂ ਬਾਅਦ ਜਿਹੜੇ ਭੈਣ ਭਰਾ ਸਾਡੇ ਜਿਹੜੇ ਤਰਕ 'ਤੇ ਆਧਾਰਿਤ ਗੱਲ ਕਰਦੇ ਨੇ, ਉਹ ਵੀ ਹਰ ਹਾਲ ਦੇ ਗਰੰਟੀ ਐ ਚਾਹੀਦੀ ਵੀ ਫਿਲਮ ਵੇਖਣ ਤੋਂ ਬਾਅਦ ਉਹ ਵੀ ਕੋਈ ਸਵਾਲ ਨਹੀਂ ਕਰਨਗੇ।
ਹੂੰ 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 ਹਾਂ ਦੇਖੋ, ਸਵਾਲ ਜਵਾਬ ਇੱਕ ਬਾਹਰ ਰਹਿ ਜਾਂਦੇ ਨੇ, ਪਰ ਸਿਨੇਮਾ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ।
ਜੀ
ਇੱਕ ਕਹਿ ਦਈਏ ਕਿ ਵੱਡੀ ਕਿਤਾਬ ਦੇ ਵਾਂਗ ਕਹਿ ਦਈਏ, ਇੱਕ ਉਹਨੇ ਪੰਨਾ ਦਰ ਪੰਨਾ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ
ਤੇ ਸਾਹਿਬ ਸਿੰਘ ਵਿਰਕ ਜੀ, ਤੁਸੀਂ ਇੰਨਾ ਸਮਾਂ ਇਹ ਫਿਲਮ ਦੇ ਵਿੱਚੋਂ ਤੁਸੀਂ ਕੱਢਿਆ, ਸਾਡੇ ਨਾਲ ਜੁੜੇ।
ਜੀ ਪੂਰੀਆਂ ਇੱਕ ਵਾਰੀ ਫਿਰ ਮੇਰੇ ਵੱਲੋਂ ਵਧਾਈਆਂ ਨੇ ਜੀ ਯੋਗਰਾਜ ਸਿੰਘ ਜੀ ਨੂੰ, ਪਿੰਕੀ ਧਾਲੀਵਾਲ ਅਮਰ ਆਡੀਓ ਵਾਲੇ, ਮੈਡ ਫਾਰ ਮਿਊਜ਼ਿਕ ਵਾਲੇ, ਤੇ ਨਿਤਿਨ ਤਲਵਾੜ ਜਿਨ੍ਹਾਂ ਨੇ ਇਹਨਾਂ ਤੇ ਸਾਰਾ ਖਰਚਾ ਕਰਿਆ ਇਸ ਫਿਲਮ ਤੇ, ਤੇ ਰੂਪੀ ਗਿੱਲ ਜੀ, ਕਿਉਂਕਿ ਮੈਂ ਤਾਂ ਉਹਨਾਂ ਦੀ ਅਦਾਕਾਰੀ ਨੂੰ ਵੈਸੇ ਪਹਿਲੀ ਵਾਰੀ ਆਪਾਂ ਆਨੰਦ ਮਾਣਿਆ ਉਹਨਾਂ ਦੇ ਜੋ ਵੀ ਸਕਰੀਨ ਦੇ ਉੱਪਰ, ਤੇ ਬਹੁਤ ਹੀ ਕਮਾਲ ਕਰੀ ਪਈ ਹੈ।
ਹਾਂ ਹਾਂ ਹੂੰ ਹਾਂ ਹਾਂ ਜੀ ਹਾਂ ਜੀ ਜੀ
ਤੇ ਗੁਰਪ੍ਰੀਤ ਘੁੱਗੀ ਜੀ ਹੋਣੀ, ਉਹ ਇੱਕ ਆਉਂਦੇ ਤਾਂ ਇੱਕ ਦੋ ਮਿੰਟ ਵਾਸਤੇ ਨੇ, ਪਰ ਉਹ ਵੀ ਸਿਰੇ ਹੀ ਕਰ ਜਾਂਦੇ ਨੇ
ਹੂੰ ਹਾਂ ਹਾਂ ਬਿਲਕੁਲ ਜੀ। ਬਾਕੀ ਬੇਨਤੀ ਇਹ ਹੈ ਕਿ ਤੁਸੀਂ ਵੀ ਇਹ ਫਿਲਮ ਜ਼ਰੂਰ ਦੇਖੋ, ਪਰਿਵਾਰ ਸਮੇਤ ਨੇੜੇ ਦੇ ਸਿਨੇਮਾ ਘਰ 'ਚ ਆ ਕੇ ਜ਼ਰੂਰ ਦੇਖੋ। ਹਾਂ, ਜਿਨ੍ਹਾਂ ਨੇ ਦੇਖੀ ਹੈ ਕਮੈਂਟ ਬਾਕਸ ਵਿੱਚ ਤੁਸੀਂ ਜ਼ਰੂਰ ਦੱਸੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ।
ਜੀ।
ਤੇ ਇਸ ਦੇ ਨਾਲ ਹੀ ਬਹੁਤ ਬਹੁਤ ਸ਼ੁਕਰੀਆ ਵਿਰਕ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ,
ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।
ਜਿੰਦਾਬਾਦ।